ਸੂਰਜ ਦੀ ਜਿਹੜੀ ਦੂਰੀ ਹੈ ਉਹ ਤਕਰੀਬਨ ਹਜੇ ਤੱਕ ਪੂਰੀ ਤਰ੍ਹਾਂ ਸਾਇੰਸ ਤੋਂ ਨਾਪੀ ਵੀ ਨਹੀਂ ਗਈ ਨਹੀਂ ਨਹੀਂ ਨਾਪੀ ਗਈ ਹੈ ਤੁਸੀਂ ਬਹੁਤ ਜ਼ਿਆਦਾ ਗੱਲ ਦੋ ਤੁਸੀਂ ਹਣ ਮੰਗ ਕੇ ਸਾਇੰਸ ਟੀਚਰ ਬੈਠੇ ਆ ਜਾਓ ਤੁਹਾਨੂੰ ਸੂਰਜ ਦੀ ਦੂਰੀ ਦਾ ਪਤਾ ਚੱਲ ਜਾਏ ਮੈਂ ਨਹੀਂ ਕਰਾਦੀ ਜਿਹੜੀ ਗੱਲ ਕਰ ਰਹੇ ਸੀਗੇ ਵੀ ਉਹ ਸਾਡੇ ਜੀਵਨ ਦੇ ਉੱਤੇ ਪ੍ਰਭਾਵ ਪਾਉਂਦਾ ਹੈ ਤਾਂ ਉਹਦੀ ਦੂਰੀ ਜਿਹੜੀ ਹੈਗੀ ਆ ਉਹ ਲੱਖਾਂ ਕਰੋੜਾ ਮੀਲ ਸਾਡੇ ਤੋਂ ਦੂਰ ਹੈ ਬਸ ਮੇਰਾ ਸਵਾਲ ਇਹ ਹੈ ਕਿ ਕੋਈ ਇੰਨੀ ਦੂਰੋਂ ਜਿਹੜਾ ਗ੍ਰਹਿ ਹੈ ਉਹ ਧਰਤੀ ਦੇ ਇਸ ਕੋਨੇ ਦੇ ਉੱਤੇ ਖਾਸ ਕਰਕੇ ਭਾਰਤ ਜਾਂ ਫਿਰ ਅਲੱਗ-ਅਲੱਗ ਕੋਨਿਆਂ ਦੇ ਵਿੱਚ ਕਿਦਾਂ ਪ੍ਰਭਾਵ ਸਕਦਾ ਬਸ ਇਹ ਇਹ ਚੀਜ਼ ਦੱਸਦਾ ਮੈਂ ਨਾ ਬਹੁਤਾ ਇਹਨੂੰ ਫਿਲਾਸਫੀਕਲ ਜਾਂ ਫਿਰ ਤੁਹਾਨੂੰ ਟੈਕਨੀਕਲ ਵਿੱਚ ਜਾਊਂਗਾ ਤਾਂ ਤੁਸੀਂ ਐਸਟ੍ਰੋਲੋਜੀ ਪੜੀ ਨਹੀਂ ਇਸ ਕਰਕੇ ਤੁਹਾਨੂੰ ਸਮਝ ਨਹੀਂ ਆਏਗਾ ਮੈਂ ਨਾ ਤੁਹਾਨੂੰ ਸੋਖਾ ਜਿਹਾ ਜਵਾਬ ਦੇਣਾ ਜੇ ਤੁਹਾਡਾ ਪੁੱਤ ਅਮਰੀਕਾ 'ਚ ਵੀ ਬੈਠਾ ਬਿਮਾਰ ਹੋਏਗਾ ਨਾ ਤੁਹਾਨੂੰ ਇੱਥੇੋਂ ਤਕਲੀਫ ਹੋਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਉਹਦੀ ਦੂਰੀ ਨਹੀਂ ਇਫੈਕਟ ਕਰਦੀ ਇਹਦਾ ਕਾਰਨ ਹੈ ਨਾ ਇਹਦਾ ਕਾਰਨ ਇਹ ਹੈ ਕਿ ਇਹਦਾ ਕਾਰਨ ਇਹ ਹੈ ਕਿ ਰਿਲੇਸ਼ਨ ਬੀਟਵੀਨ ਯੂ ਐਂਡ ਯੂਅਰ ਸਨ ਕਿ ਜਿਹੜੀ ਪੂਰੀ ਯੂਨੀਵਰਸ ਹੈ ਇਹਦਾ ਇੱਕ ਕੋਸਮਿਕ ਕਨੈਕਸ਼ਨ ਹੈ ਹਰ ਇੱਕ ਚੀਜ਼ ਪਰਮਾਤਮਾ ਦੀ ਬਣਾਈ ਹੋਈ ਦੂਜੇ ਨਾਲ ਜੁੜੀ ਹੋਈ ਹੈ ਚਾਹੇ ਉਹ ਪਲੈਨਟ ਹੈ ਚਾਹੇ ਇਨਸਾਨ ਹੈ ਚਾਹੇ ਜੀਵ ਜੰਤੂ ਰਾਹੁਲ ਗਾਂਧੀ ਪ੍ਰਾਈਮ ਮਿਨਿਸਟਰ ਬਣਨਗੇ ਨਹੀਂ ਬਣਨਗੇ ਜਿੰਨੇ ਇੱਕ ਮੈਗਨਲੀ ਦੇਖੀ ਨਹੀਂ ਬਣਨਗੇ ਨਹੀਂ ਬਣਨਗੇ ਇਹ ਇਹ ਪ੍ਰੈਡਿਕਸ਼ਨ ਹੈ ਕਿ ਪ੍ਰੋਬੈਬਿਲਟੀ ਹੈ ਇਟਸ ਅ ਪ੍ਰੋਬੈਬਿਲਿਟੀ ਮੋਰ ਦੈਨ 99% ਚਾਂਸਸ ਜਿਵੇਂ ਨਵਜੋਤ ਸਿੱਧੂ ਸਾਹਿਬ ਸਾਰੀਆਂ ਉਂਗਲਾਂ ਚੋਂ ਪਾ ਕੇ ਰੱਖਦੇ ਐ ਨਗ ਪਾ ਕੇ ਰੱਖਦੇ ਪਰ ਸੀਐਮਓ ਫਿਰ ਵੀ ਨਹੀਂ ਬਣੇ ਇਹ ਇਹ ਸਭ ਤੋਂ ਜ਼ਿਆਦਾ ਗਲਤ ਪ੍ਰੈਕਟਿਸ ਇਹੀ ਐ ਐਸਟ੍ਰੋਲੋਜੀ ਵੀ ਦੋ ਤਰੀਕੇ ਨਾਲ ਹੁੰਦੀ ਐ ਇੱਕ ਨਗ ਪਵਾ ਕੇ ਤੇ ਇੱਕ ਪਲੈਨਿੰਗ ਕਰਾ ਕੇ ਨਗ ਪਵਾ ਕੇ ਕਦੇ ਵੀ ਕੋਈ ਪਲੈਨੈਟ ਨਹੀਂ ਚੇਂਜ ਹੁੰਦਾ ਜਿਹੜੀ ਚੀਜ਼ਾਂ ਅਸੀਂ ਐਸਟ੍ਰੋਲੋਜੀ ਨੂੰ ਕੰਡੈਮਡ ਕਰਦੇ ਆਂ ਜਿਹੜੇ ਵੀ ਲੋਕ ਐਸਟ੍ਰੋਲੋਜੀ ਨੂੰ ਕੰਡੈਮਨਡ ਕਰਦੇ ਨੇ ਉਹ ਇਸ ਚੀਜ਼ ਨੂੰ ਕੰਡੈਮਨਡ ਕਰਦੇ ਨੇ ਕਿ ਪਖੰਡਾ ਬਦਲਿਆ ਨਹੀਂ ਜਾ ਸਕਦਾ ਵਸ਼ ਕਰਨੀ ਔਰ ਉਹ ਕਹਿੰਦੇ ਆ ਕਿ ਲਿਆਓ ਪੈਸਾ ਦਿਓ ਕਿਸੇ ਬੰਦੇ ਨੂੰ ਵਸ਼ ਚ ਕਰ ਲਾਂਗੇ ਟੂਣਾ ਕਰਾ ਦੇਾਂਗੇ ਬਲੈਕ ਮੈਜਿਕ ਕਰ ਦੇਾਂਗੇ ਇੱਕ ਲਾਲ ਕਿਤਾਬ ਵੀ ਮੈਂ ਸੁਣੀ ਜਾਂਦਾ ਸੀ ਕੋਈ ਲਾਲ ਕਿਤਾਬ ਵੀ ਹੁੰਦੀ ਹੈ ਇਹ ਸਭ ਦੁਕਾਨਦਾਰੀ ਹੈ ਸਾਰੀ ਦੁਕਾਨਦਾਰੀ ਹੈ ਇਹ ਟੂਡ ਆਲ ਦੁਕਾਨਦਾਰੀ ਹੈ ਵਸ਼ੀਕਰਨ ਦਾ ਚਲੋ ਸਭ ਤੋਂ ਜ਼ਿਆਦਾ ਚੀਪ ਦੁਕਾਨਦਾਰੀ ਹੋਗੀ ਉਸ ਤੋਂ ਉੱਤੇ ਦੀ ਦੁਕਾਨਦਾਰੀ ਹੋ ਗਈ ਕਿ ਤੁਹਾਨੂੰ ਨਗਾਂ ਦੀ એનર્ਜੀਜ਼ ਮਿਲਦੀ ਹੈ ਉਹਦੇ ਨਾਲ ਜੀਵਨ ਪਲਟ ਜਾਏਗਾ ਨਗ ਪਾਏ ਜਾ ਸਕਦੇ ਹਾਂ ਚ ਕੋਈ ਦੋ ਰਾਏ ਨਹੀਂ ਹੈ ਬਟ ਨਗ ਪਾਣ ਨਾਲ ਕੁਝ ਬਦਲਦਾ ਹੈ ਇਹ ਦੁਕਾਨਦਾਰੀ ਹੈ ਜਿਹੜਾ ਵੀ ਐਸਟ੍ਰੋਲੋਜਰ ਇਸ ਚੀਜ਼ ਨੂੰ ਮੁੱਖ ਰੱਖ ਕੇ ਕੰਮ ਕਰ ਰਿਹਾ ਹੈ ਕਿ ਇਹ ਨਗ ਪਾ ਲੋ ਤਾਂ ਤੁਹਾਡੀ ਲਾਈਫ ਚ ਇਹ ਚੇਂਜਸ ਆ ਜਾਣਗੇ ਉਹ ਕਦੇ ਪੋਸੀਬਲ ਨਹੀਂ ਮੈਂ ਕੱਲ ਕਿਤੇ ਸੁਣ ਰਿਹਾ ਸੀ ਵੀ ਸ਼ਨੀ ਦੀ ਸਾੜ ਸੱਤੀ ਆ ਰਹੀ ਹੈ ਪਹਿਲਾਂ ਤਾਂ ਮੈਂ ਘਬਰਾ ਗਿਆ ਵੀ ਪਤਾ ਨਹੀਂ ਕੀ ਹੋਣ ਵਾਲਾ ਹੈ ਦੁਨੀਆ ਖਤਮ ਹੋਣ ਲੱਗੀ ਹੈ ਪਰ ਲੋ ਆ ਜੂਗੀ ਪਰ ਉਹ ਫਿਰ ਅੱਗੋਂ ਕਹਿੰਦਾ ਵੀ ਆ ਨਗ ਪਾ ਲੋ ਤੇ ਫਿਰ ਠੀਕ ਹੋ ਜਾਊਗਾ ਕੰਮ ਇਹ ਡਰਦੀ ਦੁਕਾਨਦਾਰੀ ਸੀਗੀ ਜੀ ਚਾਰਿਆ ਜੀ ਨੇ ਇੱਕ ਵਾਰ ਮੈਨੂੰ ਇੱਕ ਐਸੀ ਮੈਂ ਵੀ ਦੇਖ ਕੇ ਦੱਸ ਸਕਦਾ ਵੀ ਕੌਣ ਜੇਲ੍ਹ ਜਾਊਗਾ ਕੌਣ ਨਹੀਂ ਜਾਊਗਾ ਮੈਂ ਆਪਣੀ ਕੁੜਲੀ ਦਿਖਾਈ ਹੀ ਨਹੀਂ ਇਹਨਾਂ ਨੂੰ ਮੈਨੂੰ ਨਾ ਦੱਸਿਓ ਕਿ ਜਿਵੇਂ ਬਹੁਤ ਸਾਰੇ ਲੋਕ ਜੇਲ੍ਹ ਦੀ ਰੋਟੀ ਮੰਗਾ ਕੇ ਖਾਂਦੇ ਆ ਹਸਪੀਟਲ ਦੀ ਰੋਟੀ ਇਹ ਆਮ ਹੈ ਉਹਦੇ ਨਾਲ ਹੁੰਦਾ ਕੁਝ ਨਹੀਂ ਭਾਜੀ ਜਾਣਾ ਤਾਂ ਪੈਂਦਾ ਹੀ ਹੈ ਜਾਣਾ ਪੈਂਦਾ ਹੀ ਹੈ ਪਰ ਇਹ ਤੁਸੀਂ ਦੱਸ ਦਿੰਦੇ ਹੋ ਦੇਖ ਕੇ ਵੀ ਜੇਲ੍ਹ ਕੌਣ ਜਾਊ ਭਾਜੀ ਮੈਂ ਨਾ ਇਹ ਨਹੀਂ ਕਹਿੰਦਾ ਵੀ ਮੈਂ ਦੱਸ ਦਿੰਦਾ ਮੈਂ ਨਹੀਂ ਆਣੀ ਚਾਹੀਦੀ ਮੈਂ ਇਹ ਕਹਿੰਦਾ ਜੇ ਕਿਸੇ ਦੀ ਵੀ ਗੁੰਡਲੀ ਦੇ ਅੰਦਰ ਰਾਹੂ ਤੇ ਸੂਰੇ ਦਾ ਯੋਗ ਬਣਦਾ ਹੈ ਤੇ ਉਹਦਾ ਕਿਸੇ ਦਾ ਵੀ ਸੰਬੰਧ 12ਵੇਂ ਘਰ ਤੋਂ ਹੈ ਐਪ ਦੇ ਉੱਤੇ ਗੁੰਡਲੀ ਬਣ ਜਾਂਦੀ ਹੈ ਬਣਾ ਕੇ ਦੇਖ ਲਿਓ ਤਾਂ ਜੇਲ੍ਹ ਜ਼ਰੂਰ ਜਾਓ ਜਾਊਗੇ ਜਾਊਗੇ ਜੋਤਿਸ਼ ਵਿੱਦਿਆ ਬਾਰੇ ਤੁਸੀਂ ਤਕਰੀਬਨ ਸਾਰਿਆਂ ਨੇ ਸੁਣਿਆ ਹੋਣਾ ਹੈ ਕੋਈ ਸਹਿਮਤ ਵੀ ਹੋਊਗਾ ਕੋਈ ਅਸਹਿਮਤ ਵੀ ਹੋਊਗਾ ਮੈਂ ਪਰਸਨਲ ਤੌਰ ਦੇ ਉੱਤੇ ਮੇਰਾ ਆਪਣਾ opinion ਬੜੇ ਡਿਫਰੈਂਟ ਰਹੇ ਹੈ ਪਰ ਸਰਦਾਰ ਜੋਤੀ ਬਹੁਤ ਘੱਟ ਦੇਖਿਆ ਆਪਾਂ ਤਾਂ ਅੱਜ ਤਿੱਖੇ ਪਿਆਰੇ ਮਿੱਠੇ ਸਵਾਲ ਅਸੀਂ ਕਰਨੇ ਨੇ ਸਾਡੇ ਨਾਲ ਆਚਾਰਿਆ ਸੁਵਿੰਦਰ ਜੀ ਨੇ ਇਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਮੈਂ ਦੇਖੀਆਂ ਫਿਰ ਮੈਂ ਵੀ ਇੱਕ ਇੰਟਰਵਿਊ ਕੀਤਾ ਸੀ ਤਾਂ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਆਓ ਔਰ ਜੇ ਧਰਮ ਦੇ ਪਖੰਡ ਦੇ ਉੱਤੇ ਆ ਚਰਚਾ ਕਰ ਰਹੇ ਹਾਂ ਸੋ ਆਚਾਰਿਆ ਸਤਵਿੰਦਰ ਜੀ ਤੁਹਾਡਾ ਬਹੁਤ ਸਵਾਗਤ ਹੈ ਜ਼ੋਰਦਾਰ ਤਾੜੀਆਂ ਆਚਾਰਿਆ ਸਤਵਿੰਦਰ ਜੀ ਵਾਸਤੇ ਜੋਤਿਸ਼ ਤੇ ਇੱਕ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਸ਼ੁਕਰੀਆ ਭਾਜੀ ਕਰੋ ਜੋਤਿਸ਼ ਤੇ ਸਿੱਖ ਇਹ ਕਿਵੇਂ ਰਲਦੇ ਆ ਭਾਜੀ ਇਹ ਤਾਂ ਕੋਈ ਮੇਲ ਹੀ ਨਹੀਂ ਹੈ ਇਹਦਾ ਭਾਜੀ ਪਹਿਲਾਂ ਵੀ ਨਾ ਇਸ ਵਿਸ਼ੇ ਦੇ ਉੱਤੇ ਬਹੁਤ ਜ਼ਿਆਦਾ ਸਵਾਲ ਅਕਸਰ ਹੀ ਹੁੰਦੇ ਰਹਿੰਦੇ ਆ ਕਿ ਜੋਤਿਸ਼ ਤੇ ਸਿੱਖ ਸਿੱਖ ਐਸਟ੍ਰੋਲੋજર ਕਿਉਂ ਅਸੀਂ ਨਾ ਐਕਚੁਅਲੀ ਕਿਸੇ ਵੀ ਕੀਤੇ ਨੂੰ ਧਰਮ ਨਾਲ ਨਹੀਂ ਬਣ ਸਕਦੇ ਮੈਂ ਕਈ ਵਾਰੀ ਇਹ ਵੀ ਜਵਾਬ ਦਿੱਤਾ ਕਿ ਭਈ ਸਿੱਖ ਹੋ ਕੇ ਸ਼ਰਾਬ ਬੇਠੇ ਕੇ ਚਲਾਇਆ ਜਾ ਸਕਦੇ ਆ ਸਿੱਖ ਹੋ ਕੇ ਐਸਟ੍ਰੋਲੋજર ਕਿਉਂ ਨਹੀਂ ਹੋਇਆ ਜਾ ਸਕਦਾ ਜੇ ਇਹ ਗਿਆਨ ਦੀ ਗੱਲ ਹੈ ਤਾਂ ਸਭ ਤੋਂ ਪਹਿਲਾਂ ਹੱਕ ਸਿੱਖ ਦਾ ਹੋਣਾ ਚਾਹੀਦਾ ਕਿਉਂਕਿ ਸਾਤੋਂ ਵੱਧ ਤੀਆ ਤਾਂ ਕੋਈ ਸਿੱਖ ਨਹੀਂ ਸਕਦਾ ਤਾਂ ਸ਼ਰਾਬ ਪੀਣਾ ਤਾਂ ਮਾੜੀ ਗੱਲ ਹੈ ਫਿਰ ਦੋਨੋਂ ਹੀ ਜਿੱਤਾ ਮਾਰੀਆਂ ਨਾ ਜੇ ਕੋਈ ਸਿੱਖ ਹੋ ਕੇ ਠੇਗਾ ਚਲਾ ਰਿਹਾ ਤਾਂ ਉਹ ਠੇਕੇਦਾਰ ਹੋ ਗਿਆ ਤੇ ਸਿੱਖ ਹੋ ਕੇ ਜੇ ਐਸਟ੍ਰੋਲੋਜਰ ਹੋਇਆ ਤਾਂ ਕਿਉਂ ਹੋਇਆ ਹੈਨਾ ਤੇ ਮੈਂ ਇਵੈਂਚੁਅਲੀ ਆਇਆ ਮੈਂ ਬਾਈ ਚੁਆਇਸ ਨਹੀਂ ਆਇਆ ਐਸਟ੍ਰੋਲੋਜੀ ਚ ਮੈਂ ਇੰਡਸਟ੍ਰੀਅਲਿਸਟ ਹਾਂ ਮੈਂ ਹੋਰ ਕੰਮ ਕੀਤੇ ਨੇ ਮੈਨੂੰ ਇੰਨਾ ਕਿ ਇੰਟਰਸਟ ਹੋ ਗਿਆ ਇਸ ਪਾਸੇ ਬਹੁਤ ਜ਼ਿਆਦਾ ਵੱਧ ਕੇ ਤਾਂ ਇਹਨੂੰ ਫੁੱਲ ਟਾਈਮ ਅਡਾਪਟ ਕਰ ਲਿਆ ਤਾਂ ਭਾਜੀ ਅਸੀਂ ਮੈਂ ਸਿੱਖ ਪਰਿਵਾਰ ਚ ਪੈਦਾ ਹੋਇਆ ਅਸੀਂ ਵੱਡੇ ਹੋਏ ਹਾਂ ਅਸੀਂ ਤਾਂ ਨਾ ਰਾਸ਼ੀਆਂ ਦੇਖਦੇ ਹਾਂ ਨਾ ਅਸੀਂ ਪੜ੍ਹਦੇ ਹਾਂ ਨਾ ਅਸੀਂ ਮੰਨਦੇ ਹਾਂ ਤਾਂ ਬਹੁਤ ਜ਼ਿਆਦਾ ਓਪੀਨੀਅਨ ਇਹ ਹੈ ਕਿ ਇਹ ਸਨਾਤਨ ਦਾ ਹਿੱਸਾ ਹੈ ਹਿੰਦੂਇਜ਼ਮ ਦਾ ਹਿੱਸਾ ਹੈ ਔਰ ਬਹੁਤ ਸਾਰੇ ਸਨਾਤਨੀ ਵੀ ਕਹਿੰਦੇ ਯਾਰ ਕਿ ਐਂ ਰਾਸ਼ੀਆਂ ਦੇ ਹਿਸਾਬ ਨਾਲ ਬੰਦੇ ਦੀ ਜ਼ਿੰਦਗੀ ਥੋੜੀ ਤੈਹ ਹੁੰਦੀ ਹੈ ਕੀ ਹੁੰਦੀ ਹੈ ਤੁਹਾਡੇ ਹਿਸਾਬ ਨਾਲ ਭਾਜੀ ਬਿਲਕੁਲ ਦੇਖੋ ਇੱਕ ਚੀਜ਼ ਹੁੰਦੀ ਹੈ ਕਿ ਜੇ ਸੂਰਜ ਚੜ੍ਹਦਾ ਹੈ ਤੇ ਅਸੀਂ ਸੁੱਤੇ ਹੁੰਦੇ ਆ ਤਾਂ ਸੂਰਜ ਡੁੱਬਿਆ ਨਹੀਂ ਰਹਿੰਦਾ ਉਹ ਤਾਂ ਫੇਰ ਵੀ ਚੜ੍ਹਦਾ ਹੈ ਦਿਨ ਸਾਰਿਆਂ ਲਈ ਚੜ੍ਹਦਾ ਹੈ ਜੇ ਅਸੀਂ ਮੰਨੀਏ ਤਾਂ ਸਾਡੇ ਮੰਨਣ ਨਾਲ ਕੋਈ ਵਿਗਿਆਨ ਨਹੀਂ ਹੋ ਜਾਏਗਾ ਸਾਡੇ ਨਾ ਮੰਨਣ ਨਾਲ ਕੋਈ ਪਖੰਡ ਨਹੀਂ ਹੋ ਜਾਏਗਾ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਇਹ ਸਨਾਤਨ ਦਾ ਹਿੱਸਾ ਹੈ ਚਾਰ ਵੇਦਾਂ ਚੋਂ ਅਥਰਵ ਵੇਦ ਸਭ ਤੋਂ ਪਹਿਲਾਂ ਜੋਤਿਸ਼ ਦਾ ਜ਼ਿਕਰ ਮਿਲਦਾ ਹੈ ਉਸ ਤੋਂ ਬਾਅਦ ਵਿਦਾਂਗ ਚ ਮਿਲਦਾ ਹੈ ਬਟ ਗਿਆਨ ਦੀ ਗੱਲ ਗਿਆਨ ਤਾਂ ਕਰੀਏ ਕੋਈ ਕਹਦੇ ਜੀ ਮੈਂ ਨਹੀਂ ਮੰਨਦਾ ਮੇਰੇ ਮੰਨਣ ਜਾਂ ਨਾ ਮੰਨਣ ਦਾ ਕੋਈ ਫਰਕ ਹੀ ਨਹੀਂ ਆ ਜੇ ਕਿਸੇ ਨੇ ਐਸਟ੍ਰੋਲੋਜੀ ਬੇਸਿਕ ਵੀ ਪੜੀ ਹੈ ਨਾ ਜੇ ਕਿਸੇ ਨੇ 6 ਮਹੀਨੇ ਵੀ ਪੜੀਆ ਤੇ ਉਹ ਪੜ੍ਹ ਕੇ ਕਹਦੇ ਜੀ ਮੈਂ ਨਹੀਂ ਮੰਨਦਾ ਫਿਰ ਉਹ ਮੰਨਣ ਵਾਲੀ ਗੱਲ ਹੁੰਦੀ ਹੈ ਜਿਨੇ ਜੋ ਚੀਜ਼ ਪੜੀ ਨਹੀਂ ਉਹਨੂੰ ਕੰਡੈਮਨਡ ਕਰਦਾ ਤਾਂ ਉਹ ਬਿਲਕੁਲ ਗਲਤ ਪ੍ਰੈਕਟਿਸ ਹੈ ਜਿਵੇਂ ਨਵਜੋਤ ਸਿੱਧੂ ਸਾਹਿਬ ਸਾਰੀਆਂ ਉਂਗਲਾਂ ਚੋਂ ਪਾ ਕੇ ਰੱਖਦੇ ਐ ਨਗ ਪਾ ਕੇ ਰੱਖਦੇ ਪਰ ਸੀਐਮਓ ਫਿਰ ਵੀ ਨਹੀਂ ਬਣੇ ਇਹ ਇਹ ਸਭ ਤੋਂ ਜ਼ਿਆਦਾ ਗਲਤ ਪ੍ਰੈਕਟਿਸ ਇਹੀ ਹੈ ਐਸਟ੍ਰੋਲੋਜੀ ਵੀ ਦੋ ਤਰੀਕੇ ਨਾਲ ਹੁੰਦੀ ਹੈ ਇੱਕ ਨਗ ਪਵਾ ਕੇ ਤੇ ਇੱਕ ਪਲੈਨਿੰਗ ਕਰਾ ਕੇ ਨਗ ਪਵਾ ਕੇ ਕਦੇ ਵੀ ਕੋਈ ਪਲੈਨੈਟ ਨਹੀਂ ਚੇਂਜ ਹੁੰਦਾ ਜਿਹੜੀ ਚੀਜ਼ਾਂ ਅਸੀਂ ਐਸਟ੍ਰੋਲੋਜੀ ਨੂੰ ਕੰਡੈਮਨਡ ਕਰਦੇ ਆਂ ਜਿਹੜੇ ਵੀ ਲੋਕ ਐਸਟ੍ਰੋਲੋਜੀ ਨੂੰ ਕੰਡੈਮਨਡ ਕਰਦੇ ਨੇ ਉਹ ਇਸ ਚੀਜ਼ ਨੂੰ ਕੰਡੈਮਨਡ ਕਰਦੇ ਨੇ ਕਿ ਪਖੰਡ ਹੈ ਬਦਲਿਆ ਨਹੀਂ ਜਾ ਸਕਦਾ 100% ਐਗਰੀਡ ਕਿ ਕੁਝ ਵੀ ਬਦਲਿਆ ਨਹੀਂ ਜਾ ਸਕਦਾ ਨਗ ਪਾਣਾ ਵਹਿਮ ਹੈ ਨਗਾਂ ਦੇ ਉੱਤੇ ਥੋੜੀ ਜੀ ਗੱਲ ਹੋਰ ਕਰ ਦੇਣਾ ਜਿੰਨੇ ਕਿ ਹਿੰਦੁਸਤਾਨ ਚ ਨਗ ਮਿਲਦੇ ਆ ਜਾਂ ਜਿਹੜੇ ਵੀ ਨਗ ਲੋਕ ਵੇਚਦੇ ਆ ਜੇ ਉਹ ਪੰਨਾ ਵੇਚਣਗੇ ਤਾਂ ਉਹ ਕਹਿ ਕੇ ਵੇਚਣਗੇ ਸ਼੍ਰੀਲੰਕਾ ਦਾ ਪੰਨਾ ਹੈ ਜਾਂ ਇਹ ਕੰਬੋਡੀਆ ਦਾ ਹੈ ਇਹ ਜਿਹੜਾ ਨਗ ਆਇਆ ਹੈ ਫਲਾਣੇ ਮੁਲਕ ਦਾ ਹੈ ਸਾਡੇ ਮੁਲਕ ਦੇ ਬੇਸਿਕ ਸਟੋਨ ਵੀ ਇਹ ਹੈ ਨਹੀਂ ਇਹ ਬੇਸਿਕਲੀ ਦੁਕਾਨਦਾਰੀ ਹੈ ਐਸਟ੍ਰੋਲੋਜੀ ਤੁਹਾਡੇ ਬਾਡੀ ਦੀ ਤੁਹਾਡੇ ਅੰਦਰ ਦੀ એનર્ਜੀ ਨੂੰ ਸਮਝਣ ਲਈ ਹੈ ਕਿ ਕਿਹੜੇ ਪਲੈਨੈਟਸ ਦੀ એનર્ਜੀ ਕੀ ਹੈ ਉਹ ਤੁਹਾਡੇ ਬਿਹੇਵ ਦੇ ਉੱਤੇ ਤੁਹਾਡੀ ਪੋਜ਼ਿਟਿਵਿਟੀ ਤੇ ਨੈਗੇਟਿਵਿਟੀ ਦੇ ਉੱਤੇ ਕੀ ਪ੍ਰਭਾਵ ਪਾਉਂਦੀ ਹੈ ਉਹਦੇ ਅਕੋਰਡਿੰਗਲੀ ਤੁਸੀਂ ਲਾਈਫ ਨੂੰ ਡਿਜ਼ਾਈਨ ਕਰੋ ਜਿਹੜੀਆਂ ਵੀ ਦੁਕਾਨਾਂ ਚੱਲਦੀਆਂ ਚਾਹੇ ਉਹ ਧਰਮ ਦੀ ਹੈ ਚਾਹੇ ਉਹ ਐਸਟ੍ਰੋਲੋਜੀ ਦੀ ਹੈ ਉਹ ਲਾਲਚ ਜਾਂ ਡਰ ਦੇ ਉੱਤੇ ਚੱਲਦੀ ਹੈ ਨਗ ਜਾਂ ਉਪਾਏ ਦੀ ਉਸੇ ਲਾਲਚ ਜਾਂ ਡਰ ਦੇ ਉੱਤੇ ਵੇਚੇ ਜਾਂਦੇ ਪਰ ਜਿਵੇਂ ਇਹ ਤਾਂ ਦੁਕਾਨਦਾਰੀ ਚੱਲੀ ਹੈ ਨਾ ਵਸ਼ ਕਰਨੀ ਔਰ ਉਹ ਕਹਿੰਦੇ ਆ ਕਿ ਲਿਆਓ ਪੈਸਾ ਦਿਓ ਕਿਸੇ ਬੰਦੇ ਨੂੰ ਵਸਚ ਕਰ ਲਾਂਗੇ ਟੂਣਾ ਕਰਾ ਦੇਾਂਗੇ ਬਲੈਕ ਮੈਜਿਕ ਕਰ ਦੇਾਂਗੇ ਇੱਕ ਲਾਲ ਕਿਤਾਬ ਵੀ ਮੈਂ ਸੁਣੀ ਜਾਂਦਾ ਸੀ ਕੋਈ ਲਾਲ ਕਿਤਾਬ ਵੀ ਹੁੰਦੀ ਹੈ ਇਹ ਸਭ ਦੁਕਾਨਦਾਰੀ ਹੈ ਸਾਰੀ ਦੁਕਾਨਦਾਰੀ ਹੈ ਇਹ ਟੂਡ ਆਲ ਦੁਕਾਨਦਾਰੀ ਹੈ ਵਸ਼ਿਕਰਨ ਤਾਂ ਚਲੋ ਸਭ ਤੋਂ ਜ਼ਿਆਦਾ ਚੀਪ ਦੁਕਾਨਦਾਰੀ ਹੋਗੀ ਉਸ ਤੋਂ ਉੱਤੇ ਦੀ ਦੁਕਾਨਦਾਰੀ ਹੋ ਗਈ ਕਿ ਤੁਹਾਨੂੰ ਨਗਾਂ ਦੀ એનર્ਜੀਜ਼ ਮਿਲਦੀ ਹੈ ਉਹਦੇ ਨਾਲ ਜੀਵਨ ਪਲਟ ਜਾਏਗਾ ਨਗ ਪਾਏ ਜਾ ਸਕਦੇ ਇਹ ਚ ਕੋਈ ਦੋ ਰਾਏ ਨਹੀਂ ਹੈ ਬਟ ਨਗ ਪਾਣ ਨਾਲ ਕੁਝ ਬਦਲਦਾ ਹੈ ਇਹ ਦੁਕਾਨਦਾਰੀ ਹੈ ਜਿਹੜਾ ਵੀ ਐਸਟ੍ਰੋਲੋਜਰ ਇਸ ਚੀਜ਼ ਨੂੰ ਮੁੱਖ ਰੱਖ ਕੇ ਕੰਮ ਕਰ ਰਿਹਾ ਹੈ ਕਿ ਇਹ ਨਗ ਪਾ ਲੋ ਤਾਂ ਤੁਹਾਡੀ ਲਾਈਫ ਚ ਇਹ ਚੇਂਜਸ ਆ ਜਾਣਗੇ ਉਹ ਕਦੇ ਪੋਸੀਬਲ ਨਹੀਂ ਹੈ ਮੈਂ ਕੱਲ ਕਿਤੇ ਸੁਣ ਰਿਹਾ ਸੀ ਵੀ ਸ਼ਨੀ ਦੀ ਸਾੜ ਸੱਤੀ ਆ ਰਹੀ ਹੈ ਪਹਿਲਾਂ ਤਾਂ ਮੈਂ ਘਬਰਾ ਗਿਆ ਵੀ ਪਤਾ ਨਹੀਂ ਕੀ ਹੋਣ ਵਾਲਾ ਹੈ ਦੁਨੀਆ ਖਤਮ ਹੋਣ ਲੱਗੀ ਹੈ ਪਰ ਲੋ ਆਜੂਗੀ ਔਰ ਉਹ ਫਿਰ ਅੱਗੋਂ ਕਹਿੰਦਾ ਵੀ ਆ ਨਗ ਪਾ ਲੋ ਤੇ ਫਿਰ ਠੀਕ ਹੋ ਜਾਊਗਾ ਕੰਮ ਇਹ ਡਰ ਦੀ ਦੁਕਾਨਦਾਰੀ ਸੀਗੀ ਜੀ ਪਹਿਲਾਂ ਡਰਾਇਆ ਗਿਆ ਫਿਰ ਉਹਦੇ ਉਹਦਾ ਉਪਾਅ ਇਹ ਹੈ ਕਿ ਵੈਸੇ ਸ਼ਨੀ ਸატ ਸਤੀ ਕੀ ਹੈ ਦੇਖੋ ਸਾਰੇ ਪਲੈਨਟ 9 ਦੇ 9 ਪਲੈਨਟ ਟ੍ਰਾਂਜੈਕਟ ਕਰਦੇ ਨੇ ਉਹ ਘੁੰਮ ਰਹੇ ਨੇ ਟ੍ਰਾਂਜੈਕਟ ਦਾ ਮਤਲਬ ਹੈ ਆਪਣੀ ਧੂਰੀ ਤੇ ਘੁੰਮ ਰਹੇ ਨੇ ਕਿਸੇ ਪਲੈਨਟ ਦੇ ਆਲੇ ਦੁਆਲੇ ਘੁੰਮ ਰਹੇ ਨੇ ਜਦੋਂ ਵੀ ਉਹ ਘੁੰਮ ਰਹੇ ਹਨ ਹਰ ਇੱਕ ਦਾ ਇੱਕ ਡੇਟ ਹੈ ਚੰਦਰਮਾ 2.5 ਦਿਨ ਬਾਅਦ ਆਪਣਾ ਘਰ ਚੇਂਜ ਕਰਦਾ ਹੈ ਸੂਰਜ ਇੱਕ ਮਹੀਨੇ ਬਾਅਦ ਕਰਦਾ ਹੈ ਸ਼ੁਕਰ ਜਿਹੜਾ ਹੈ ਉਹ 2 ਮਹੀਨੇ ਬਾਅਦ ਕਰਦਾ ਹੈ ਉਦਾਂ ਹੀ ਸਭ ਤੋਂ ਲੌਂਗੇਸਟ ਟ੍ਰਾਂਜੈਕਟ ਹੁੰਦਾ ਹੈ ਸੈਟਰਨ ਦਾ ਸ਼ਨੀ ਦਾ ਉਹ 2.5 ਸਾਲ ਬਾਅਦ ਚੇਂਜ ਕਰਦਾ ਹੈ ਤੇ ਉਹਨੂੰ ਲੈ ਕੇ ਲੋਕਾਂ ਨੂੰ ਭਰਾਤੀਆਂ ਡਰਾਇਆ ਸਭ ਤੋਂ ਜ਼ਿਆਦਾ ਦਾਬੂ ਸ਼ਨੀ ਦੇ ਨਾਮ ਤੇ ਜਾਂਦਾ ਹੈ ਤਾਂ ਉਹ ਜਦੋਂ ਟ੍ਰਾਂਜੈਕਟ ਹੁੰਦਾ ਹੈ ਤਾਂ ਕਿਸੇ ਦਾ ਟਾਈਮ ਚੰਗਾ ਕਿਸੇ ਦਾ ਮਾੜਾ ਸਾਰਿਆਂ ਲਈ ਕਦੇ ਨਹੀਂ ਮਾੜਾ ਹੋ ਸਕਦਾ ਫਿਰ ਤੁਸੀਂ ਕੋਈ ਉਪਾਅ ਨਹੀਂ ਦੱਸਦੇ ਹੱਲ ਨਹੀਂ ਦੱਸਦੇ ਕਦੇ ਵੀ ਨਹੀਂ ਤਾਂ ਫਿਰ ਫਿਰ ਤੁਹਾਡਾ ਕੰਮ ਕੀ ਮੈਨੂੰ ਇਹ ਐਕਸਪਲੇਨ ਕਰੋ ਵੀ ਜੋਤਸ਼ੀ ਦਾ ਫਿਰ ਕੰਮ ਕੀ ਹੈ ਜੋਤਸ਼ੀ ਦਾ ਕੰਮ ਯਾਰ ਤੁਹਾਡਾ ਕੰਮ ਕੀ ਹੈ ਮੇਰਾ ਕੰਮ ਸਲਾਹ ਦੇਣਾ ਹੈ ਮੇਰਾ ਕੰਮ ਸਲਾਹ ਦੇਣਾ ਹੈ ਭਾਜੀ ਹਰ ਇੱਕ ਦੀ ਇੱਕ ਯੂਨੀਕ ਪਰਸਨੈਲਿਟੀ ਹੈ ਹਰ ਇੱਕ ਬੰਦਾ ਇੱਕ ਯੂਨੀਕ ਪਰਸਨੈਲਿਟੀ ਨਾਲ ਜਨਮ ਲੈਂਦਾ ਹੈ ਨਾ ਸਿਰਫ ਪਲੈਨਟ ਸਿਰਫ ਨੌ ਨਹੀਂ ਐ ਐਸਟ੍ਰੋਲੋਜੀ ਦੇ ਅੰਦਰ ਨੌ ਪਲੈਨਟਸ 12 ਹਾਊਸਸਿਸ ਤੇ 27 ਨਕਸ਼ਤਰਾ ਦੇ ਕੰਬੀਨੇਸ਼ਨ ਦੇ ਮੁਤਾਬਕ ਇਨਸਾਨ ਦੀ ਕੁਛ ਨਾ ਕੁਛ એનਰਜੀਜ਼ ਡਿਫਾਈਨ ਹੁੰਦੀ ਹੈ ਉਹਦਾ ਸਾਰਾ ਜੀਵਨ ਉਸੇ ਬਿਹੇਵ ਨਾਲ ਚੱਲਦਾ ਹੈ ਮੇਰਾ ਕੰਮ ਇਹ ਦੇਖਣਾ ਹੈ ਕਿ ਤੁਹਾਡੀ એનર્ਜੀ ਕਿੱਥੇ ਤੁਹਾਨੂੰ ਸਪੋਰਟ ਕਰਦੀ ਹੈ ਕਿੱਥੇ ਨਹੀਂ ਕਰਦੀ ਜਿਹੜੇ ਕਿਤੇ 'ਚ ਤੁਸੀਂ ਉਹ ਤੁਹਾਡੇ ਲਈ ਬਣਿਆ ਜਾਂ ਨਹੀਂ ਬਣਿਆ ਜਿਹੜੇ ਰਿਲੇਸ਼ਨਸ਼ਿਪ ਤੁਸੀਂ ਉਹ ਉੱਥੇ ਤੁਸੀਂ ਕੰਫਰਟੇਬਲ ਹੋ ਜਾਂ ਨਹੀਂ ਹੋ ਤੁਹਾਡੇ ਬੱਚਿਆਂ ਨੂੰ ਅੱਗੇ ਕਰਨਾ ਕੀ ਚਾਹੀਦਾ ਹੈ ਪਲੈਨਿੰਗ ਦੇ ਤੁਹਾਡੇ ਪਲੈਨੈਟਸ ਤੁਹਾਡੀ ਪਰਸਨੈਲਿਟੀ ਦੇ ਹਿਸਾਬ ਨਾਲ ਤੁਹਾਡੀ ਪਲੈਨਿੰਗ ਨੂੰ ਡਿਜ਼ਾਈਨ ਕਰਨਾ ਬਫਿਊਚਰ ਪ੍ਰੈਡਿਕਟ ਕਰ ਸਕਦੇ ਹੋ ਤੁਸੀਂ ਫਿਊਚਰ ਪ੍ਰੈਡਿਕਟ ਕਰਨਾ ਦੇਖੋ ਦੋ ਚੀਜ਼ਾਂ ਹੁੰਦੀਆਂ ਨੇ ਇਹ ਇਹੀ ਜਿਹੜੀ ਡੌਂਗਸਟ੍ਰੋਲੋਜੀ ਹੈ ਉਹ ਇਹਨੂੰ ਪ੍ਰੈਡਿਕਸ਼ਨ ਕਹਿੰਦੀ ਹੈ ਕਿਸੇ ਚੀਜ਼ ਨੂੰ ਪ੍ਰੈਡिक्ट ਕਰਨ ਕਿ ਕਿਸੇ ਚੀਜ਼ ਦੀ ਸੰਭਾਵਨਾ ਦੱਸਣ ਚ ਬਹੁਤ ਬੜਾ ਫਰਕ ਹੈ ਪ੍ਰੈਡਿਕਸ਼ਨ ਪ੍ਰੋਬੈਬਿਲਟੀ ਹੈ ਪ੍ਰੋਬੈਬਿਲਟੀ ਹੈ ਜਿਵੇਂ ਤੁਸੀਂ ਇਹ rahul gandhi prime minister ਬਣਨਗੇ ਨਹੀਂ ਬਣਨਗੇ ਜਿੰਨੇ ਇੱਕ ਮੈਗਨਲੀ ਦੇਖੀਏ ਨਹੀਂ ਬਣਨਗੇ ਨਹੀਂ ਬਣਨਗੇ ਇਹ ਇਹ ਪ੍ਰੈਡਿਕਸ਼ਨ ਹੈ ਕਿ ਪ੍ਰੋਬੈਬਿਲਟੀ ਹੈ ਇਟਸ ਅ ਪ੍ਰੋਬੈਬਿਲਟੀ ਮੋਰ ਦੈਨ 99% ਚਾਂਸਸ ਉਹਨੂੰ ਵੀ ਤੁਸੀਂ ਸੁਣ ਲਓ ਪਹਿਲਾਂ ਚੰਗੇ ਤਰੀਕੇ ਨਾਲ ਉਹਦਾ ਰੀਜ਼ਨ ਇਹ ਹੈ ਕਿ ਕਿਸੇ ਨੂੰ ਰਾਜਨੀਤੀ ਤੇ ਜਾਣ ਲਈ ਕਿਹੜੇ ਪਲੈਨੇਟਸ ਯੋਗਦਾਈ ਨੇ ਕਿਹੜੇ ਹਾਊਸੇਜ਼ ਨੇ ਕਿਹੜੇ ਨਕਸ਼ਤਰ ਨੇ ਜੇ ਇਨਸਾਨ ਦੀ ਲਾਈਫ ਚ 70% ਹਾਊਸੇਜ਼ ਜਾਂ ਫਿਰ ਪਲੈਨੇਟਸ ਫੇਵਰੇਬਲ ਨੇ ਤਾਂ ਕਿਹਾ ਜਾ ਸਕਦਾ ਵੀ ਤੁਸੀਂ ਕੋਸ਼ਿਸ਼ ਕਰ ਲਓ ਉਹਨਾਂ ਦੀ ਕੋਸ਼ਿਸ਼ ਕਾਮਯਾਬ ਨਹੀਂ ਹੋਏਗੀ ਕਿਉਂਕਿ ਪਲੈਨੇਟਸ ਹਾਊਸ ਸਾਰੀ ਜਾਰਾ ਉਹਨਾਂ ਦੇ ਐਡਵਰਸ ਨੇ ਮੈਂ ਚਾਹਨਾ ਕਿ ਸਵਾਲ ਅਸੀਂ ਆਡੀਅנס ਤੋਂ ਵੀ ਲਈਏ ਔਰ ਕਾਈਂਡਲੀ ਬੈਠ ਜਾਓ ਪਲੀਜ਼ ਅਸੀਂ ਬੈਠ ਕੇ ਜਿਹੜਾ ਇਹ ਗੱਲਬਾਤ ਕਰੀਏ ਔਰ ਮਾਈਕ ਦੇ ਦਿਓ ਜੀ ਰਾਓ ਵਰਿੰਦਰ ਜੀ ਸਾਡੇ ਕਿੱਥੇ ਨੇ ਪਾਸਟਰ ਜੀ ਕੋਈ ਸਵਾਲ ਕਰਨਾ ਚਾਹੁੰਦੇ ਆ ਔਰ ਮੈਂ ਆਡੀਅנס ਨੂੰ ਕਹਿਣਾ ਚਾਹੁੰਦਾ ਕਿ ਕਾਈਂਡਲੀ ਪਲੀਜ਼ ਬੈਠ ਜਾਓ ਤੁਸੀਂ ਜਿੰਨੇ ਵੀ ਖੜੇ ਨੇ ਪਾਸਟਰ ਜੀ ਕੋਈ ਸਵਾਲ ਕਰਨਾ ਚਾਹੁੰਦੇ ਆ ਜੀ ਪਹਿਲੀ ਗੱਲ ਅਸੀਂ ਕੋਈ ਖਿਲਾਫਤ ਨਹੀਂ ਕਰ ਰਹੇ ਮੈਂ ਤੁਸੀਂ ਖੁੱਲ ਕੇ ਤੁਸੀਂ ਜੀ ਖੁੱਲ ਕੇ ਕਰ ਸਕਦੇ ਹੋ ਜੀ ਸੂਰਜ ਦੀ ਜਿਹੜੀ ਦੂਰੀ ਹੈ ਉਹ ਤਕਰੀਬਨ ਹਜੇ ਤੱਕ ਪੂਰੀ ਤਰ੍ਹਾਂ ਸਾਇੰਸ ਤੋਂ ਨਾਪੀ ਵੀ ਨਹੀਂ ਗਈ ਨਹੀਂ ਨਹੀਂ ਨਾਪੀ ਗਈ ਹੈ ਤੁਸੀਂ ਬਹੁਤ ਜ਼ਿਆਦਾ ਕਰ ਦੋ ਤੁਸੀਂ ਹਣ ਮਾਨ ਜਾਈ ਸਾਇੰਸ ਟੀਚਰ ਬੈਠੇ ਆ ਕੇ ਆ ਜਾਓ ਤੁਹਾਨੂੰ ਸੂਰਜ ਦੀ ਦੂਰੀ ਦਾ ਪਤਾ ਚੱਲ ਜਾਏਗਾ ਮੈਂ 1 ਮਿੰਟ ਸਵਾਲ ਕਰ ਲਾਂ ਤੁਸੀਂ ਇੱਥੇ ਸਾਇੰਸ ਟੀਚਰ ਬੈਠੇ ਨਹੀਂ ਸਾਡੇ ਕੋਲੇ ਔਰ ਦੂਸਰਾ ਜਿਹਦੇ ਆਪਾਂ ਸ਼ਨੀ ਗ੍ਰਹਿ ਦੀ ਜਿਹੜੀ ਗੱਲ ਕਰ ਰਹੇ ਸੀਗੇ ਵੀ ਉਹ ਸਾਡੇ ਜੀਵਨ ਦੇ ਉੱਤੇ ਪ੍ਰਭਾਵ ਪਾਉਂਦਾ ਹੈ ਤਾਂ ਉਹਦੀ ਦੂਰੀ ਜਿਹੜੀ ਹੈਗੀ ਆ ਉਹ ਲੱਖਾਂ ਕਰੋੜਾ ਮੀਲ ਸਾਡੇ ਤੋਂ ਦੂਰ ਹੈ ਬਸ ਮੇਰਾ ਸਵਾਲ ਇਹ ਹੈ ਕਿ ਕੋਈ ਇੰਨੀ ਦੂਰੋਂ ਜਿਹੜਾ ਗ੍ਰਹਿ ਹੈ ਉਹ ਧਰਤੀ ਦੇ ਇਸ ਕੋਨੇ ਦੇ ਉੱਤੇ ਖਾਸ ਕਰਕੇ ਭਾਰਤ ਜਾਂ ਫਿਰ ਅਲੱਗ-ਅਲੱਗ ਕੋਨਿਆਂ ਦੇ ਵਿੱਚ ਕਿਦਾਂ ਪ੍ਰਭਾਵ ਸਕਦਾ ਹੈ ਬਸ ਇਹ ਇਹ ਚੀਜ਼ ਦੱਸ ਸਕਦਾ ਸੂਰਤ ਦੀ ਦੂਰੀ ਦੀ ਗੱਲ ਕਰ ਰਹੇ ਸੀਗੇ ਗੁਰਬਾਣੀ 'ਚ ਵੀ ਕਈ ਜਗ੍ਹਾ ਵੇਖਿਆ ਨਾ ਤੇ ਹਨੂਮਾਨ ਚਾਲੀਸਾ ਦੀ ਚੁਪਾਈ ਦੇ ਅੰਦਰ ਉਹ ਬਹੁਤ ਜ਼ਿਆਦਾ ਕਲੀਅਰਲੀ ਮੈਂਸ਼ਨ ਹੈ ਕਿ ਉਹਦੀ ਦੂਰੀ ਕਿੰਨੀ ਹੈ ਹੁਣ ਤੁਹਾਡੇ ਸਵਾਲ ਤੇ ਆਨੇ ਕਿ ਦੂਰ ਬੈਠਾ ਪਲੈਨੇਟ ਸਾਨੂੰ ਕਿਵੇਂ ਇੰਪੈਕਟ ਕਰਦਾ ਹੈ ਮੈਂ ਨਾ ਬਹੁਤਾ ਇਹਨੂੰ ਫਿਲਾਸਫੀਕਲ ਜਾਂ ਫਿਰ ਤੁਹਾਨੂੰ ਟੈਕਨੀਕਲ ਵੇਚ ਜਾਊਂਗਾ ਤਾਂ ਤੁਸੀਂ ਐਸਟ੍ਰੋਲੋਜੀ ਪੜ੍ਹੀ ਨਹੀਂ ਇਸ ਕਰਕੇ ਤੁਹਾਨੂੰ ਸਮਝ ਨਹੀਂ ਆਏਗਾ ਮੈਂ ਨਾ ਤੁਹਾਨੂੰ ਸੋਖਾ ਜਿਹਾ ਜਵਾਬ ਦੇਣਾ ਜੇ ਤੁਹਾਡਾ ਪੁੱਤ ਅਮਰੀਕਾ 'ਚ ਵੀ ਬੈਠਾ ਬਿਮਾਰ ਹੋਏਗਾ ਨਾ ਤੁਹਾਨੂੰ ਇੱਥੋਂ ਤਕਲੀਫ ਹੋਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਉਹਦੀ ਦੂਰੀ ਨਹੀਂ ਇੰਫੈਕਟ ਕਰਦੀ ਇਹਦਾ ਕਾਰਨ ਹੈ ਨਾ ਇਹਦਾ ਕਾਰਨ ਇਹ ਹੈ ਕਿ ਇਹਦਾ ਕਾਰਨ ਇਹ ਹੈ ਕਿ ਰਿਲੇਸ਼ਨ ਬਿਟਵੀਨ ਯੂ ਐਂਡ ਯੂਅਰ ਸਨ ਇਹ ਜਿਹੜੀ ਪੂਰੀ ਯੂਨੀਵਰਸ ਹੈ ਇਹਦਾ ਇੱਕ ਕੋਸਮਿਕ ਕਨੈਕਸ਼ਨ ਹੈ ਹਰ ਇੱਕ ਚੀਜ਼ ਪਰਮਾਤਮਾ ਦੀ ਬਣਾਈ ਹੋਈ ਦੂਜੇ ਨਾਲ ਜੁੜੀ ਹੋਈ ਹੈ ਚਾਹੇ ਉਹ ਪਲੈਨਟ ਹੈ ਚਾਹੇ ਇਨਸਾਨ ਹੈ ਚਾਹੇ ਜੀ ਜੰਤੂ ਹੈ ਕੋਈ ਨਾ ਪ੍ਰਭਾਵ ਪਾਦੇ ਤਾਂ ਉਸ ਗ੍ਰਹਿ ਤੇ ਹਸਤਾ ਕੋਈ ਜੀਵਨਤਾ ਮਿਲਿਆ ਨਹੀਂ ਜੀ ਉਹ ਕਹਿ ਰਹੇ ਆ ਜੀ ਜਿਹੜੇ ਗ੍ਰਹਿ ਸਾਡੇ ਜੀਵਨ ਤੇ ਪ੍ਰਭਾਵ ਪਾ ਰਹੇ ਆ ਉਹਨਾਂ ਗ੍ਰਹਿਾਂ ਤੇ ਤਾਂ ਆਪ ਤੇ ਜੀਵਨ ਨਹੀਂ ਹੈ ਪਾਸਟਰ ਸਾਹਿਬ ਗੱਲ ਜੀਵਨ ਦੀ ਨਹੀਂ ਹੈ ਗੱਲ એનર્ਜੀ ਦੀ ਹੈ ਸੂਰਜ ਦੇ ਉੱਤੇ ਜੇ ਜੀਵਨ ਨਹੀਂ ਹੈ ਤਾਂ ਧਰਤੀ ਨੂੰ ਜੀਵਨ ਉਹੀ ਦੇ ਰਿਹਾ ਹੈ ਸਮਝੇ ਤੁਸੀਂ ਗੱਲ ਨੂੰ ਉੱਥੇ ਤੱਕ ਉਹਦੀ એનર્ਜੀ ਨਾਲ ਅਸੀਂ ਜਿਉਂਦੇ ਆ ਪਰ ਉੱਥੇ ਜੀਵਨ ਨਹੀਂ ਹੈ ਠੀਕ ਹੈ ਹਰਪ੍ਰੀਤ ਦੇਵਗੰਗ ਜੀ ਸਵਾਲ ਕਰ ਰਹੇ ਹਾਂ ਜੀ ਹਾਂ ਜੀ ਹਲੇ ਵੈਸੇ ਮੇਰੇ ਸਵਾਲ ਮੁੱਕੇ ਨਹੀਂ ਸੀ ਪਰ ਚਲੋ ਤੁਸੀਂ ਕਰ ਲਓ ਸਰ ਮੇਰਾ ਸਵਾਲ ਹੈ ਕਿ ਜਿੱਦਾਂ ਜੋਤਿਸ਼ ਤੇ ਅੰਧਵਿਸ਼ਵਾਸ ਦੇ ਨਾਲ ਰਿਲੇਟਡ ਹੈਗਾ ਕਿ ਜਿੱਦਾਂ ਮੈਂ ਮੰਨਦਾ ਨਹੀਂ ਬਲੀਵ ਨਹੀਂ ਕਰਦਾ ਤੇ ਮੈਂ ਦਿੱਲੀ ਆਫਿਸ ਸਾਡੇ ਇੱਕ ਦੋਸਤ ਆਏ ਉਹਨਾਂ ਨੇ ਬੈਠੇ ਲੀਕਿਆ ਮਾਰੀਆਂ ਉਹਨਾਂ ਨੇ ਜੋ ਜੋ ਦੱਸਿਆ ਪ੍ਰੋਬੈਬਿਲਿਟੀ ਜੋ ਤੁਸੀਂ ਕਹਿੰਦੇ ਹੋ ਨਾ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਬਾਰੇ ਦੱਸਿਆ ਜਿਹੜੀਆਂ ਕਿ ਮੈਂ ਹੀ ਜਾਣਦਾ ਸੀ ਨਾ ਤੇ ਉਹਨਾਂ ਨੇ ਮੈਨੂੰ ਜਾਂਦੇ ਜਾਂਦੇ ਕਹਿੰਦਾ ਸੀ ਕਿ 29 ਮਾਰਚ ਤੱਕ ਤੂੰ ਇਹ ਨਹੀਂ ਕਰਨਾ ਇਦਾਂ ਕੁਝ ਹੋ ਰਿਹਾ ਸ਼ਨੀ ਦੀ ਦਸ਼ਾ ਬਦਲ ਰਹੀ ਹੈ ਕਰਦੇ ਹੁਣ ਮੇਰੇ ਵਰਗਾ ਸਧਾਰਨ ਇਨਸਾਨ ਜਿਹੜਾ ਬਲੀਵ ਨਹੀਂ ਕਰਦਾ ਮੈਂ ਵੀ ਪਿਛਲੇ 8 ਮਹੀਨੇ ਤੋਂ ਇਸ ਦਸ਼ਾ ਜੀ ਚੱਲ ਰਿਹਾ ਮੇਰੇ ਮਨ ਦੇ ਉੱਤੇ ਉਹਦਾ ਅਸਰ ਰਿਹਾ ਕਿ ਸ਼ਾਇਦ 29 ਮਾਰਚ ਤੱਕ ਮੇਰਾ ਕੁਝ ਸਹੀ ਨਹੀਂ ਹੋਣਾ ਸਾਈਕੋਲੋਜੀ ਨਾਲ ਇਹਦੇ ਤੋਂ ਕਿੱਦਾਂ ਨਿਕਲ ਸਕਦਾ ਕੋਈ ਬੰਦਾ ਜੀ ਉਹਨੂੰ ਕੋਈ ਅੰਧਵਿਸ਼ਵਾਸ ਪਾਉਂਦਾ ਉਹਨੂੰ ਕਿੱਦਾਂ ਨਿਕਲ ਸਕਦਾ ਭਾਜੀ ਪਤਾ ਕੀ ਹੈ ਸਾਨੂੰ ਨਾ ਐਸਟ੍ਰੋਲੋਜੀ ਤੇ ਐਸਟ੍ਰੋਲੋਜਰ ਨੂੰ ਅਲੱਗ ਕਰਕੇ ਸਮਝਣਾ ਪਏਗਾ ਜਿਹੜੇ ਬੰਦੇ ਜਿਹੜੀ ਕੀ ਸਦਾ ਸਾਹਿਬ ਨੇ ਤੁਹਾਨੂੰ ਗੁਰਬਾਣੀ ਬਾਰੇ ਗੱਲ ਦਸੀ ਕਿ ਇੰਟਰਪ੍ਰੀਟ ਕਿਦਾਂ ਹੋ ਰਹੀ ਹੈ ਐਸਟ੍ਰੋਲੋਜੀ ਆਪਣੀ ਜਗ੍ਹਾ ਬਿਲਕੁਲ ਐਕੂਰੇਟ ਹੈ ਸੈਂਟੀਫਿਕ ਹੈ ਜਿਹੜੇ ਐਸਟ੍ਰੋਲੋਜਿਸ ਸਾਹਿਬ ਨੇ ਤੁਹਾਨੂੰ ਸਮਝਾਇਆ ਨਾ ਉਹਨਾਂ ਦਾ ਸਮਝਾਣ ਦਾ ਤਰੀਕਾ ਸਹੀ ਨਹੀਂ ਸੀਗਾ ਉਹਨਾਂ ਨੂੰ ਡਿਫਾਈਨ ਕਰਨਾ ਚਾਹੀਦਾ ਸੀਗਾ ਕਿ ਡੂ ਟੂ ਥਿਸ ਥਿਸ ਪਲੈਨੇਟਰੀ ਸਿਚੁਏਸ਼ਨਸ ਇਹ ਹਾਰਡਲਸ ਆ ਸਕਦੀ ਹੈ ਬਟ ਇਹਨੂੰ ਇਗਨੋਰ ਕਰੋ ਇੰਨਾ ਕ ਕਰਦੇ ਜਾਓ ਤੁਹਾਡਾ ਸਾਰਾ ਗੁੱਸਾ ਹੀ ਚੱਲਦਾ ਰਹੇਗਾ ਉਹਨਾਂ ਨੇ ਇੱਕ ਬੀਜ ਬੋਤਾ ਜਿਹਨੇ ਤੁਹਾਨੂੰ ਪਰੇਸ਼ਾਨ ਕੀਤਾ ਸਾਈਕੋਲੋਜੀਕਲ ਆਦਰਵਾਇਸ ਕਈ ਵਾਰ 60 ਸਦੀ ਕਿਸੇ ਦੀ ਨਹੀਂ ਸੋਣੀ ਜਾਂਦੀ ਹੈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜਿਹੜੇ ਐਸਟ੍ਰੋਲੋਜੀ ਸੁਣਨਗੇ ਬਾਅਦ ਚ ਵੀ ਤੁਹਾਨੂੰ ਮਹਿੰਦਰ ਸਿੰਘ ਧੋਨੀ ਨੇ ਸਭ ਤੋਂ ਜ਼ਿਆਦਾ ਰਾਈਜ਼ ਆਪਣੀ 60 ਸਦੀ ਦੇ ਟਾਈਮ ਤੇ ਕੀਤਾ ਉਦੇ ਰੀਜਨਸ ਕਿਆ ਨੇ ਉਹ ਵੱਖਰੇ ਵੱਖਰੇ ਨੇ ਬਟ ਉਹਨੂੰ ਸਮਝਾਣ ਦਾ ਤਰੀਕਾ ਚੰਗਾ ਹੋਣਾ ਬਹੁਤ ਜ਼ਰੂਰੀ ਹੈ ਪਰ ਉਹ ਕਿਉਂ ਤੁਹਾਡੇ ਮੁਤਾਬਕ ਉਹ ਕਿਉਂ ਜੇ 60 67 ਤਾਂ ਬਰਬਾਦ ਕਰਦੀ ਹੈ ਫਿਰ ਉਹ ਰਾਈਜ਼ ਕਿਉਂ ਕਰਗੇ ਜਦੋਂ ਵੀ ਕਿਸੇ ਦੇ ਨੇਟਿਵ ਚਾਰਟ ਦੇ ਅੰਦਰ ਸ਼ਨੀ ਦੀ ਪੋਜੀਸ਼ਨ ਬਹੁਤ ਅੱਛੀ ਹੋਵੇ ਤ੍ਰਿਕੋਣ ਦਾ ਮਾਲਿਕ ਹੋਵੇ ਉੱਚਾ ਦਾ ਹੋਵੇ ਆਪਣੇ ਘਰ ਦਾ ਹੋਵੇ ਤਾਂ ਉਹਨੂੰ ਸ਼ਨੀ ਦੇ ਸ਼ਾਰਸ਼ਤੀ ਪਰੇਸ਼ਾਨ ਨਹੀਂ ਕਰਦੀ ਬਟ ਇਹਨੂੰ ਜੇ ਤੁਸੀਂ ਪ੍ਰੈਕਟੀਕਲ ਵੇ ਨਾਲ ਦੇਖੋਗੇ ਜਿਹਦਾ ਸ਼ਨੀ ਵਧੀਆ ਹੁੰਦਾ ਹੈ ਉਹ ਬੰਦਾ ਲੌਜੀਕਲ ਰਹਿੰਦਾ ਹੈ ਹਮੇਸ਼ਾ ਉਹ ਆਪਣੇ ਜੀਵਨ ਚ ਕਿਸੇ ਨੂੰ ਦੁੱਖ ਨਹੀਂ ਦਿੰਦਾ ਤੇ ਜਿਹੜਾ ਬੰਦਾ ਆਪਣੀ ਲਾਈਫ ਨੂੰ ਸਹੀ ਤਰੀਕੇ ਨਾਲ ਜੀਉਂਦਾ ਹੈ ਸ਼ਨੀ ਉਹਦਾ ਕੁਝ ਨਹੀਂ ਕਰਦਾ ਪਿੱਛੇ ਕੋਈ ਕੁਐਸਚਨ ਹੈ ਤਾਂ ਮੈਂ ਚਾਹੁੰਦਾ ਜੀ ਹੱਥ ਰੇਜ਼ ਕਰ ਦਿਓ ਇਹ ਮੰਗਲਿਕ ਕੀ ਹੁੰਦਾ ਜੀ ਆਪਾਂ ਬਹੁਤ ਰੌਲਾ ਪੈਂਦਾ ਹੈ ਵੀ ਮੰਗਲਿਕ ਹੈ ਵਿਆਹ ਨਹੀਂ ਹੋਣਾ ਗੁੰਡਲੀ ਦੇ 12 ਘਰਾਂ ਦੇ ਅੰਦਰ ਪਹਿਲੇ ਚੌਥੇ ਸੱਤਵੇਂ ਤੇ 12ਵੇਂ ਘਰ 'ਚ ਜੇ ਮੰਗਲ ਹੈ ਤਾਂ ਇਨਸਾਨ ਦੀ ਲਾਈਫ ਦੇ ਅੰਦਰ એનર્ਜੀ ਬਹੁਤ ਜ਼ਿਆਦਾ ਹੁੰਦੀ ਹੈ ਮੰਗਲ ਇੱਕ ਫਾਇਰ ਪਲੈਨਟ ਹੈ ਬਸ ਉਹਦੇ ਕਰਕੇ ਲੋਕੋ ਨੂੰ ਮੰਗਲਿਕ ਕਹਿ ਦਿੰਦੇ ਨੇ ਉਹ ਵੀ ਉਦੋਂ ਜਦੋਂ ਦੂਸਰੇ ਵਿਅਕਤੀ ਨਾਲ ਵਿਆਹ ਹੋਣਾ ਹੈ ਤਾਂ ਕਿ ਦੋਨਾਂ ਦੀ એનਰਜੀਜ਼ ਬੈਲੈਂਸਡ ਰਹੇ ਜੀ ਅ ਪਿੱਛੇ ਜੀ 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 ਕੁਐਸਚਨ ਜੀ ਇੱਧਰ ਵਿਜੀਤ ਸਸੀਕਾਲ ਜੀ ਪਿੱਛੇ ਸਸੀਕਾਲ ਜੀ ਰਕਪ ਸਰ ਹੋ ਠੀਕ ਹੋ ਜੀ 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 ਕੁਐਸਚਨ ਲੈ ਲੋ ਜੀ ਸਰ ਮੇਰਾ ਕੁਐਸਚਨ ਇਹ ਹੈ ਵੀ ਜਿਵੇਂ ਜਿਵੇਂ ਤੁਸੀਂ ਕਿਹਾ ਵੀ ਐਸਟੋਲੋਜਰ ਔਰ ਐਸਟੋਲੋਜੀ ਨੂੰ ਵੱਖਰਾ ਵੱਖਰਾ ਕਰਕੇ ਸਮਝਾ ਜਾਵੇ ਹੁਣ ਗੱਲ ਕਰ ਰਹੇ ਆ ਅਸੀਂ ਪਖੰਡਵਾਰ ਦੀ ਜਾਂ ਗੱਲ ਕਰ ਰਹੇ ਆ ਵਿਹਮਾ ਭਰਮਾ ਦੀ ਅਸੀਂ ਕਿਸ ਨੂੰ ਜਾ ਕੇ ਕੰਪਲੇਂਟ ਕਰੀਏ ਅਗਰ ਸਾਨੂੰ ਕੋਈ ਪੰਡਿਤ ਗਲਤ ਸਲਾਹ ਦਿੰਦਾ ਹੈ ਜਾਂ ਕੋਈ ਗੱਦੀ ਵਾਲਾ ਸਾਨੂੰ ਗਲਤ ਸਲਾਹ ਦਿੰਦਾ ਅਸੀਂ ਕਿਸ ਦੇ ਕੋਲ ਜਾ ਕੇ ਕੰਪਲੇਟ ਕਰ ਸਕਦੇ ਹਾਂ ਆਪਣੇ ਮਨ ਦੇ ਅੰਦਰ ਕੰਪਲੇਂਟ ਕਰਨੀ ਚਾਹੀਦੀ ਹੈ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ ਕਿ ਮੈਂ ਉੱਥੇ ਗਿਆ ਕਿਉਂ ਸੀਗਾ ਤੇ ਮੈਂ ਕੀ ਦੇਖ ਕੇ ਆ ਕੀ ਪੜ੍ਹ ਕੇ ਗਿਆ ਸੀਗਾ ਕਿਸੇ ਕੋਲ ਵੀ ਪਰ ਇਹਦਾ ਕੋਣ ਕਰੂ ਵਿਚਾਰਿਆ ਜੀ ਕਿ ਕੌਣ ਠੀਕ ਹੈ ਕੌਣ ਗਲਤ ਹੈ ਇਹ ਕਿਵੇਂ ਪਤਾ ਲੱਗੂਗਾ ਦੇਖੋ ਮੁਕਦੀ ਦੀ ਗੱਲ ਹੈ ਮੈਂ ਮੈਂ ਜਿਹੜੇ ਧਾਰਮਿਕ ਆਗੂ ਨੇ ਉਹਨਾਂ ਉੱਤੇ ਸਵਾਲ ਕਰਨ ਵਾਲਾ ਮੈਂ ਕੋਈ ਨਹੀਂ ਹੁੰਦਾ ਬਟ ਐਸਟੋਲੋਜਰ ਨੂੰ ਚੂਜ਼ ਕਰਨ ਲਈ ਇੱਕ ਚੀਜ਼ ਦੇਖ ਲਓ ਕਿ ਜਿਹੜਾ ਇਨਸਾਨ ਪਿਓਰ ਐਸਟ੍ਰੋਲੋਜੀ ਦੀ ਗੱਲ ਕਰੇ ਤੁਹਾਨੂੰ ਨਗ ਨਾ ਵੇਚਣਾ ਚਾਹੇ ਉਪਾਏ ਨਾ ਵੇਚਣਾ ਚਾਹੇ ਤੁਹਾਨੂੰ ਕਿਸੇ ਹੋਰ ਚੀਜ਼ 'ਚ ਨਹੀਂ ਪਾਉਂਦਾ ਕੱਲੀ ਸਲਾਹ ਬਾਰੇ ਗੱਲ ਕਰਦਾ ਹੈ ਤਾਂ ਉਹ ਰਾਈਟ ਐਸਟ੍ਰੋਲੋਜਰ ਹੈ ਤੁਹਾਡੀ ਡਿਊਟੀ ਇਹ ਬਣਦੀ ਹੈ ਕਿ ਮੈਨੂੰ ਸਿਰਫ ਇਹ ਦੱਸੋ ਮੇਰੇ ਨਾਲ ਜੋ ਹੋ ਰਿਹਾ ਉਹਦਾ ਰਿਸਪੌਂਸਿਵ ਪਲੈਨਟ ਕਿਹੜਾ ਹੈ ਤੇ ਇਹ ਕਦੋਂ ਤੱਕ ਹੋਏਗਾ ਉਸ ਤੋਂ ਬਾਅਦ ਜੇ ਤੁਸੀਂ ਕਹੋਗੇ ਜੀ ਇਹਨੂੰ ਠੀਕ ਕਰ ਦੋ ਇਹਦਾ ਕੋਈ ਉਪਾਅ ਤਾਂ ਕਰ ਦੋ ਕੁਝ ਤਾਂ ਹੋਏਗਾ ਫਿਰ ਤੁਸੀਂ ਆਪਣੇ ਪਰਮਾਚ ਆਪ ਪੈ ਰਹੇ ਹੋ ਕੋਈ ਹੋਰ ਨਹੀਂ ਪੈ ਰਿਹਾ ਪਰ ਜਿਵੇਂ ਹਰਪੀਤ ਜੀ ਨੇ ਕਿਹਾ ਕਿ ਇਹਨਾਂ ਨੂੰ ਆ ਕੇ ਕੋਈ ਦੱਸ ਗਿਆ ਔਰ ਉਹ ਕਹਿ ਗਿਆ ਵੀ ਹੁਣ ਤੇਰੇ ਤੇ ਆ ਮਾੜਾ ਸਮਾਉਣ ਆ ਲਿਆ ਉਹ ਤਾਂ ਸਾਈਕੋਲੋਜੀ ਚ ਬੈਠ ਕੇ ਹੀ ਗੱਲ ਇਹ ਇਹਨਾਂ ਪਾਜੀ ਦੀ ਉਦੋਂ ਵੀ ਪਾਜੀ ਨੂੰ ਪੁੱਛਣ ਦਾ ਤਰੀਕਾ ਵੀ ਇਹੀ ਕਰਦੇ ਆ ਜਿਹੜੇ ਉਹ ਤੁਹਾਨੂੰ ਦੱਸ ਦਿੰਦੇ ਕਿ ਆਪਣੇ ਮਨ ਚ ਨਾਮ ਸੋਚੋ ਔਰ ਫਿਰ ਉਹ ਦੱਸ ਦਿੰਦੇ ਵੀ ਤੂੰ ਇਹਦੇ ਬਾਰੇ ਸੋਚ ਰਿਹਾ ਸੀਗਾ ਉਹ ਮੈਂਟਲਿਜ਼ਮ ਵੀ ਤਾਂ ਇਹ ਹੈ ਕਿ ਉਹ ਸਾਈਕੋਲੋਜੀ ਨਾਲ ਖੇਡ ਰੇ ਤੁਹਾਡੀ ਉਹ ਬਿਲਕੁਲ ਡਿਫਰੈਂਟ ਸਾਇੰਸ ਹੋਗੀ ਜਿਹੜਾ ਜਿਹੜੇ ਐਸਟ੍ਰੋਲੋਜਰ ਨੇ ਭਾਜੀ ਨੂੰ ਕਿਹਾ ਉਹ ਬਿਲਕੁਲ ਸਹੀ ਕਹਿ ਕੇ ਗਿਆ ਪਹਿਲੀ ਤਾਂ ਗੱਲ ਕਿਉਂਕਿ ਉਹ ਜਿਹੜੀ ਡੇਟਸ ਹੈ ਉਹ ਪਲੈਨਟ ਦੇ ਟ੍ਰਾਂਜ਼ੈਕਟ ਦੀ ਡੇਟ ਹੈ ਜਿਹੜੀ ਇਹਨਾਂ ਨੇ ਡੇਟ ਕਹੀ ਹੈ ਤਾਂ ਲੌਜੀਕਲੀ ਉਹ ਇਨਸਾਨ ਗਲਤ ਨਹੀਂ ਸੀਗਾ ਉਹ ਗਲਤ ਕਿੱਥੇ ਗਿਆ ਉਹ ਰੀਜ਼ਨਿੰਗ ਤੇ ਗਲਤ ਗਿਆ ਕਿ ਉਹ ਇੰਟਰਪ੍ਰੀਟ ਇਹ ਕਹਿ ਕੇ ਗਏ ਲਾਸਟ ਗੱਲ ਕਿ ਇਹ ਗਲਤ ਹੈ ਕਿਉਂਕਿ ਕਿਸੇ ਦੇ ਵੀ ਚਾਰਟ ਦੇ ਅੰਦਰ ਹਮੇਸ਼ਾ ਸਾਰੀਆਂ ਚੀਜ਼ਾਂ ਗਲਤ ਨਹੀਂ ਹੋ ਸਕਦੀ ਜੇ ਕੁਝ ਗਲਤ ਹੋਏਗਾ ਤਾਂ ਕੁਝ ਬਹੁਤ ਬ ਇਹ ਇਹ ਟੈਕਨੀਕਲ ਚੀਜ਼ ਹੈ ਫਿਲਮਾਂ ਦਾ ਪਤਾ ਲੱਗ ਜਾਂਦਾ ਵੀ ਫਿਲਮ ਚੱਲੂਗੀ ਨਹੀਂ ਚੱਲੂਗੀ ਨਹੀਂ چلਦਾ ਪਤਾ ਨਹੀਂ ਚੱਲ ਸਕਦਾ ਨਹੀਂ ਚੱਲਦਾ ਬਤਾਓ ਕਿਉਂ ਨਹੀਂ ਚੱਲਦਾ ਕਿ ਕੋਈ ਵੀ ਇਨਸਾਨ ਜਿਹਦੇ ਜਨਮ ਦੀ ਤਾਰੀਖ ਜਿਹਦੇ ਜਨਮ ਦਾ ਸਮਾਂ ਜਿਹਦੇ ਜਨਮ ਦਾ ਸਥਾਨ ਪਤਾ ਹੈ ਉਹ ਪਤਾ ਚੱਲਦਾ ਹੈ ਇਹ ਜ਼ਰੂਰ ਪਤਾ ਚੱਲਦਾ ਹੈ ਕਿ ਕਿਹੜੇ ਇਨਸਾਨ ਦੀ ਕਿੱਦਾਂ ਦੀ ਫਿਲਮ ਚਲੇਗੀ ਕਿਹੜਾ ਬੰਦਾ ਫਿਲਮ ਚਲੇਗਾ ਕਿਹੜਾ ਰਾਈਟਿੰਗ ਚ ਚਲੇਗਾ ਕਿਹੜਾ ਡਾਇਰੈਕਸ਼ਨ ਚ ਚਲੇਗਾ ਕਿਹੜਾ ਪ੍ਰੋਡਕਸ਼ਨ ਚ ਚਲੇਗਾ ਜਿਵੇਂ ਇੱਕ ਕਮਤਾਬਚਨ ਬਾਰੇ ਇਹ ਕਿਹਾ ਜਾਂਦਾ ਸੀ ਕਿ ਉਹਨਾਂ ਦੇ ਮਾੜਾ ਸਮਾਂ ਆਇਆ ਪਰ ਉਹਨਾਂ ਨੇ ਨਗ ਪਾਇਆ ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਤਬਦੀਲ ਹੋਈ ਜਦੋਂ ਕੌਣ ਬਣੇਗਾ ਕਰੋੜਪਤੀ ਕੀਤਾ ਇਹ ਭਾਜੀ ਕਿਹਾ ਵੀ ਉਹਨਾਂ ਨੇ ਜਿਨ੍ਹਾਂ ਨੇ ਨਗ ਵੇਚਣਾ ਸੀਗਾ ਉਹਨਾਂ ਦੇ ਰਾਹੀਂ ਸਾਡੇ ਤੱਕ ਇਹ ਗੱਲ ਪਹੁੰਚੀ ਆ ਮੀਤਾ ਬਚਨ ਨੇ ਤਾਂ ਕਦੇ ਨਹੀਂ ਗਈ ਕੋਈ ਅਸਰ ਨਹੀਂ ਪੈਂਦਾ ਨਹੀਂ ਪੈਂਦਾ ਕਰ ਕੋਈ ਸਵਾਲ ਕਰਨਾ ਦੋ ਸਵਾਲ ਨੇ ਜੀ ਇਧਰੋਂ ਪਿੱਛੋਂ ਦੋ ਲੈ ਪਾਜੀ ਫਿਲਮਾਂ ਦਾ ਪਤਾ ਨਹੀਂ ਲੱਗ ਸਕਦਾ ਵੀ ਚੱਲੂਗੀ ਕਿ ਨਹੀਂ ਚੱਲੂਗੀ ਸਰ ਲੱਗਦਾ ਹੁੰਦਾ ਫੇਰ ਤਾਂ ਗੱਲ ਹੀ ਮੁੱਕ ਗਈ ਆਚਾਰੀ ਜੀ ਮੇਰਾ ਮੇਰਾ ਜਿਹੜਾ ਸਵਾਲ ਹੈ ਇੱਥੇ ਪਹਿਲਾਂ ਜਿਹੜੇ ਧਰਮ ਦੇ ਨਾਲ ਜੁੜੇ ਆਗੂ ਪਹੁੰਚੇ ਤੁਸੀਂ ਵੀ ਬੈਠੇ ਹੋ ਐਸਟ੍ਰੋਲੋਜੀ ਦੀ ਗੱਲ ਕਰ ਰਹੇ ਹੋ ਹਰ ਕੋਈ ਧਰਮ ਦੀ ਗੱਲ ਧਾਰਮਿਕ ਹੋਣ ਦੀ ਗੱਲ ਕਰਦਾ ਤੁਸੀਂ ਜੋਤਿਸ਼ ਦੇ ਜ਼ਰੀਏ ਤੋਂ ਵਿਖ ਵੀ ਦੱਸ ਦਿੰਦੇ ਹਾਂ ਜਿਹੜਾ ਮੌਜੂਦਾ ਸਮਾਂ ਉਸ ਵਾਰ ਵੀ ਦੱਸ ਦਿੰਦੇ ਹਾਂ ਪਿੱਛੇ ਕੀ ਹੋਇਆ ਉਹ ਸਾਰੀ ਜਾਣਕਾਰੀ ਦੇ ਦਿੰਦੇ ਹਾਂ ਇੱਕ ਕਹਿ ਸਕਦੇ ਹਾਂ ਕਿ ਇੱਕ ਵਿਦਿਆ ਪਰ ਕੋਈ ਵੀ ਸ਼ਖਸ ਚਾਹੇ ਉਹ ਕੋਈ ਐਸਟ੍ਰੋਲੋਜਰ ਹੈ ਚਾਹੇ ਕੋਈ ਧਰਮ ਗੁਰੂ ਹੈ ਉਹ ਸਵੈ ਮੰਥਨ ਕਰਨ ਦੀ ਗੱਲ ਕਿਉਂ ਨਹੀਂ ਕਹਿੰਦਾ ਕਿਉਂਕਿ ਅੱਧੀਆਂ ਪਰੇਸ਼ਾਨੀਆਂ ਮੇਰੇ ਹਿਸਾਬ ਦੇ ਨਾਲ ਜਦੋਂ ਕੋਈ ਆਪਣੇ ਆਪ ਦਾ ਆਪ ਸਵੈ ਮੰਥਨ ਕਰਦਾ ਉਹਦੇ ਨਾਲ ਖਤਮ ਹੋ ਜਾਂਦੀ ਹੈ ਇਸ ਨਾਲ ਤੁਸੀਂ ਕਿੰਨਾਕ ਸਹਿਮਤ ਹੋ ਭਾਈ ਮੈਂ ਨਾ ਬਿਲਕੁਲ 100% ਸਹਿਮਤ ਹਾਂ ਤੁਹਾਡੀ ਗੱਲ ਦੇ ਨਾਲ ਸਵੈਮੰਥਨ ਦੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਰ ਇਨਸਾਨ ਦਾ ਨਾ ਬੌਧਿਕ ਸਤਰ ਸਮਾਨ ਨਹੀਂ ਹੈ ਹਰ ਤੁਸੀਂ ਇਹ ਸੋਚੋ ਕਿਸੇ ਵੀ ਇਨਸਾਨ ਨੂੰ ਆਪਣੇ ਨੇਚਰ ਤੱਕ ਦਾ ਨਹੀਂ ਪਤਾ ਹੁੰਦਾ ਵੀ ਮੇਰਾ ਪਰਸਨਲ ਸੁਭਾਅ ਕੀ ਹੈ ਐਸਟਰੋਲੋਜੀ ਉਹਦੇ ਚ ਹੈਲਪ ਕਰਦੀ ਹੈ ਕਿ ਤੁਸੀਂ ਆਪਣੇ ਆਪ ਨੂੰ ਆਪਣੀ એનર્ਜੀਜ਼ ਨੂੰ ਆਪਣੀ ਮੈਂਟਲ ਐਬਿਲਿਟੀਆਂ ਨੂੰ ਸਮਝ ਸਕੋ ਦੈਟਸ ਇਟ ਕਰਨਾ ਸਵੈਮੰਥਨ ਹੀ ਚਾਹੀਦਾ ਬਟ ਉਹਦੇ ਦੀ ਹੈਲਪ ਲੈ ਕਿਵੇਂ ਕੋਈ ਬਿਮਾਰ ਹੋਊਗਾ ਇਹਦੀ ਪ੍ਰੋਬੈਬਿਲਿਟੀ ਹੋ ਸਕਦੀ ਪਤਾ ਮੈਡੀਕਲ ਐਸਟਰੋਲੋਜੀ ਐਸਟ੍ਰੋਲੋਜੀ ਦਾ ਇੱਕ ਸਰਟਨ ਪਾਰਟ ਹੈ ਮੈਡੀਕਲ ਐਸਟ੍ਰੋਲੋਜੀ ਉਹ ਮੋਰ ਥੈਨ 95% ਐਕੂਰੇਟ ਹੈ ਵੀ ਬਿਮਾਰੀ ਪਤਾ ਲੱਗ ਜਾਂਦੀ ਹੈ ਬਿਲਕੁਲ ਟਾਈਮ ਜ਼ੋਨ ਕਿ ਕਿਹੜੇ ਮਹੀਨੇ ਚ ਕੌਣ ਬਿਮਾਰ ਹੋ ਸਕਦਾ ਹੈ ਹਾਂ 6 ਮਹੀਨੇ ਅਗੇ ਪਿੱਛੇ ਹੋ ਸਕਦਾ ਹੈ ਪਾਸਟਰ ਜੀ ਤੁਸੀਂ ਮੰਨਦੇ ਹੋ ਇਹ ਗੱਲ ਵੀ ਪ੍ਰੋਬੈਬਿਲਟੀ ਹੈ ਕਿ ਮੰਨੀ ਜਾ ਸਕਦੀ ਹੈ ਪਾਸਟਰ ਜੀ ਤਾਂ ਇਹ ਨਹੀਂ ਮੰਨਦੇ ਵੀ ਸੂਰਤ ਦੀ ਰੋਸ਼ਨੀ ਨਾਲ ਅਸੀਂ ਚੱਲਦੇ ਹਾਂ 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 ਨਹੀਂ ਚਲੋ ਉਹਨਾਂ ਨੇ ਕਿਹਾ ਕਿ ਪਿੱਛੇ ਸਾਇੰਸ ਟੀਚਰ ਵੀ ਬੈਠੇ ਨੇ ਕਿ ਮੈਮ ਪਾਸਟਰ ਜੀ ਨੇ ਕਿਹਾ ਕਿ ਸੂਰਜ ਦੀ ਦੂਰੀ ਕਿੰਨੀ ਹੈ ਸਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗ ਸਕੀ ਕਿ ਕੀ ਧਰਤੀ ਤੋਂ ਸੂਰਜ ਜੀ ਜਿਹੜੀ ਸੂਰਜ ਦੀ ਦੂਰੀ ਹੈ ਉਹ ਡਿਫਰੈਂਟ ਤੁਸੀਂ ਰੱਖੀ ਜਾਂ ਸਰ ਤੁਸੀਂ ਕਿਹਾ ਬੰਦੀ ਕਹਿੰਦਾ ਕਈ ਵਾਰ ਕੀ ਸੂਰਜ ਤੇ ਧਰਤੀ ਦੀ ਦੂਰੀ ਬਦਲਦੀ ਰਹਿੰਦੀ ਹੈ ਹਾਂਜੀ ਬਿਲਕੁਲ ਬਦਲਦੀ ਰਹਿੰਦੀ ਹੈ ਮੇਰੇ ਜਿਹੜੇ ਬੌਸ ਹੈ ਨਾ ਉਹ ਜ਼ਿਆਦਾ ਵਧੀਆ ਆਨਸਰ ਦੇ ਸਕਦੇ ਆ। بس ਇਹ ਗੱਲ ਦੀ ਜੀ ਸੂਰਜ ਧਰਤੀ ਤੋਂ 14 ਕਰੋੜ 96 ਲੱਖ ਕਿਲੋਮੀਟਰ ਦੂਰੀ ਤੇ ਰਹਿੰਦਾ ਐਵਰੇਜ ਦੂਰੀ ਦੀ ਗੱਲ ਕਰੀਏ ਜੀ ਆਪਾਂ ਥੋੜੀ-ਬਹੁਤ ਬਦਲਦੀ ਰਹਿੰਦੀ ਹੈ ਹਾਂਜੀ ਜਦੋਂ ਰੁੱਤਾਂ ਬਦਲਦੀਆਂ ਨੇ ਗਰਮੀਆਂ ਦੇ ਵੇਲੇ ਸੂਰਜ ਨੇੜੇ ਹੁੰਦਾ ਸਰਦੀਆਂ ਦੇ ਵੇਲੇ ਸੂਰਜ ਦੂਰ ਹੁੰਦਾ ਧਰਤੀ ਦੇ ਘੁੰਮਣ ਪਥ ਦੇ ਉੱਪਰ ਡਿਪੈਂਡ ਕਰਦਾ ਹੈ ਧਰਤੀ ਦੇ ਆਰਬਿਟ ਦੇ ਉੱਪਰ ਡਿਪੈਂਡ ਕਰਦਾ ਹੈ ਪਰ ਸਾਡੇ ਕੋਲ ਅਪਰੋਕਸੀਮੇਟ ਦੂਰੀ ਤਾਂ ਹੈਗੀ ਹੈ ਜੀ ਹਾਂਜੀ ਹਾਂਜੀ ਫਾਸਟਰ ਜੀ ਹਾਂ ਇਹ ਕਹਿ ਰਿਹਾ ਸੀ ਜੀ ਅਗਰ ਉਹ ਲੱਖਾ ਮਾਈਕ ਦੇ ਦਿਓ ਜੀ ਪਲੀਜ਼ ਮਾਈਕ ਦੇ ਦਿਓ ਜੇ ਕੋ ਅਗਰ ਅਸੀਂ ਪਵਿੱਤਰ ਸ਼ਾਸਤਰ ਬਾਈਬਲ ਨੂੰ ਦੇਖਦੇ ਆ ਨਾ ਤਾਂ ਜੋਤਿਸ਼ ਬਾਰੇ ਉਸ ਚ ਵੀ ਲਿਖਿਆ ਹੋਇਆ ਹੈ ਕੀ ਲਿਖਿਆ ਜੀ ਉਹਦੇ ਵਿੱਚ ਇਹ ਲਿਖਿਆ ਜਿਸ ਦਿਨ ਪ੍ਰਭੂ ਯੇਸ਼ੂ ਮਸੀਹ ਜੀ ਦਾ ਜਨਮ ਇਸ ਧਰਤੀ ਦੇ ਉੱਤੇ ਹੋਇਆ ਸੀ ਤਾਂ ਇੱਕ ਤਾਰਾ ਚੜਿਆ ਸੀਗਾ ਔਰ ਉਸ ਤਾਰੇ ਨੂੰ ਦੇਖ ਕੇ ਹੀ ਲੋਕਾਂ ਨੇ ਪਤਾ ਲਗਾਇਆ ਸੀ ਕਿ ਕਿੱਥੇ ਮਸੀਹ ਪੈਦਾ ਹੋਇਆ ਤਾਂ ਅਸੀਂ ਇਸ ਨੂੰ ਡਿਨਾਈ ਨਹੀਂ ਕਰ ਸਕਦੇ ਇਹ ਜੋਤਿਸ਼ ਹੈ ਇਹ ਜੋ ਇਹ ਕਿਉਂਕਿ ਤਾਰੇ ਨੂੰ ਦੇਖ ਕੇ ਹੀ ਗੱਲ ਇਹਨਾਂ ਨੇ ਦੱਸਿਆ ਕਿ ਕਾਸਮੋਲੋਜੀ ਜਾਂ ਖਾਸ ਕਰਕੇ ਪਲੈਨੈਟਸ ਨੂੰ ਦੇਖ ਕੇ ਦੱਸਣਾ ਦਿਸ਼ਾ ਦਸ਼ਾ ਇਹ ਉਸੇ ਦੀ ਗੱਲ ਕਰ ਰਹੇ ਆ ਪਰ ਜੋ ਸਾਨੂੰ ਜੋ ਜੋ ਆਪਣੀ ਗੱਲ ਦਾ ਨਿਸ਼ਕਰਸ਼ ਨਿਕਲ ਰਿਹਾ ਹੈ ਕਿ ਜੇ ਅਸੀਂ ਇਗਨੋਰੈਂਸ ਨਾ ਕਰੀਏ ਤਾਂ ਜੀਵਨ ਦੇ ਅੰਦਰ ਬਿਮਾਰੀਆਂ ਨਹੀਂ ਆਣਗੀਆਂ ਅਗਰ ਇਗਨੋਰੈਂਸ ਕਰਦੇ ਰਹੀਏ ਤਾਂ ਬਿਮਾਰੀਆਂ ਦਾ ਸਦਾ ਸਭ ਨੂੰ ਨਹੀਂ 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 ਪਾਸਟਰ ਸਾਹਿਬ ਤੁਸੀਂ ਬਿਲਕੁਲ ਗਲਤ ਹੋ ਜੇ ਤੁਸੀਂ ਨਹੀਂ ਪਾਸਟਰ ਜੀ ਉਹਨਾਂ ਦਾ ਜਵਾਬ ਲੈ ਲਓ ਹੁਣ ਤੁਸੀਂ ਸਵਾਲ ਕੀਤਾ ਜਵਾਬ ਲੈ ਲਓ ਮੇਰੀ ਗੱਲ ਸੁਣ ਲਓ ਤੁਸੀਂ ਜੇ ਕਿਸੇ ਵੀ ਚੀਜ਼ ਨੂੰ ਤੁਸੀਂ ਇਗਨੋਰ ਕਰੋਗੇ ਤਾਂ ਉਹ ਵੱਧ ਜਾਏਗੀ ਜੇ ਤੁਸੀਂ ਬਿਮਾਰੀ ਨੂੰ ਇਗਨੋਰ ਕਰਦੇ ਹੋ ਐਨੀਆਂ ਕਿ ਜੇ ਤੁਸੀਂ ਬਿਮਾਰੀ ਇਗਨੋਰ ਕਰ ਰਹੇ ਹੋ ਤਾਂ ਬਿਮਾਰੀ ਨਹੀਂ ਹੋਏਗੀ ਉਹ ਬੇਵਕੂਫੀ ਹੈ ਜੇ ਬਿਮਾਰੀ ਨੂੰ ਇਗਨੋਰ ਕਰਦੇ ਹੋ ਸਿਹਤ ਨੂੰ ਇਗਨੋਰ ਕਰਦੇ ਹੋ ਵਕਤ ਨੂੰ ਇਗਨੋਰ ਕਰਦੇ ਹੋ ਤਾਂ ਉਹ ਵਧੇਗੀ ਨਾ ਕਿ ਉਹ ਚਲੀ ਜਾਏਗੀ ਇਹ ਗੱਲ ਕਰਮਨ ਤੁਹਾਡਾ ਸਵਾਲ ਹੈ ਲਾਸਟ ਕੁਐਸਚਨ ਹੈ ਜੀ ਭਾਈ ਜੀ ਮੇਰਾ ਇੱਕ ਸਵਾਲ ਹੈ ਤੁਹਾਨੂੰ ਇਧਰ ਜੀ ਇਧਰ ਮੇਰਾ ਨਾਮ ਕਰਮਨ ਹੈ ਕੱਲਾ ਨ ਸਿੰਗਲ ਐਨ ਆਉਂਦਾ ਅਖੀਰ ਚ ਤੇ ਮੇਰੇ ਲਾਈਫ ਦਾ ਇੱਕ ਸੈਕਟਰ ਠੀਕ ਨਹੀਂਗਾ ਹੁਣ ਤੱਕ ਬਟ ਆਈ ਐਮ ਕਵਾਈਟ ਪੋਜ਼ਿਟਿਵ ਕਿ ਹੋਊਗਾ ਹੋਊਗਾ ਤੇ ਹੁਣ ਮੈਂ ਇੱਕ ਕਿਸੇ ਨੂੰ ਵਿਖਾਇਆ ਸੀਗਾ ਵਹਿਮ ਭਰਮ ਚ ਆ ਕੇ ਉਹਨਾਂ ਨੇ ਆਖਿਆ ਵੀ ਅਖੀਰ ਚ ਇੱਕ ਨੰਨਾ ਹੋਰ ਲਾ ਲਓ ਡਬਲ ਐਨ ਕਰ ਲਓ ਫਿਰ ਹੁਣ ਮੈਨੂੰ ਦੱਸੋ ਮੈਨੂੰ ਲਾਉਣਾ ਚਾਹੀਦਾ ਹੈ ਕਿ ਮੈਂ ਆਪ ਦੇ ਨਾਲ ਹੀ ਰਵਾਂ ਕਰਮਨ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਉਹ ਉਹਦੀ ਐਕਿਊਰੇਸੀ ਤੇ ਜਾਇਓ ਗੱਲ ਪਤਾ ਕੀ ਹੈ ਐਸਟ੍ਰੋਲੋਜੀ ਗਲਤ ਕਦੋਂ ਹੁੰਦੀ ਹੈ ਜਦੋਂ ਅਸੀਂ ਨਾਮ ਤੋਂ ਡੇਟ ਆਫ ਬਰਥ ਤੋਂ ਸਨ ਚਾਰਟ ਤੋਂ ਪੜਦੇ ਆਂ ਪ੍ਰੀਸਾਈਜ਼ ਪੜਨ ਲਈ ਕਿ ਤੁਹਾਡੇ ਨਾਲ ਕੀ ਗਲਤ ਹੋ ਰਿਹਾ ਹੈ ਤੇ ਕਿਹੜਾ ਸਮਾਂ ਹੈ ਉਹਦੇ ਲਈ ਡੇਟ ਆਵਰ ਟਾਈਮ ਆਵਰ ਪਲੇਸ ਆਵਰ ਕਰਮਨ ਨਾਮ ਦੇ ਬਹੁਤ ਲੋਕ ਨੇ ਸਾਰੇ ਅਨਸਕਸੈਸਫੁਲ ਨਹੀਂ ਹੋਣਗੇ ਸਾਰਿਆਂ ਨੂੰ ਉਹ ਵਾਲਾ ਚੀਜ਼ ਮਿਸ ਨਹੀਂ ਹੋ ਰਹੀ ਹੋਏਗੀ ਨੇਮ ਚੇਂਜ ਨਮਰੋਲੋਜੀ ਦਾ ਇੱਕ ਪਾਰਟ ਹੈ ਉਹ ਬਹੁਤ ਵਾਈਡ ਐਂਗਲ ਤੇ ਕੰਮ ਕਰਦਾ ਉਹਦੇ ਨਾਲ ਪ੍ਰੀਸਾਈਜ਼ ਰਿਜ਼ਲਟ ਨਹੀਂ ਆਉਂਦੇ ਕਦੇ ਵੀ ਜੇ ਤੁਹਾਡੀ ਪਰਸਨੈਲਿਟੀ ਨੂੰ ਪੜਨਾ ਹੈ ਤਾਂ ਉਹਦੇ ਲਈ ਤੁਹਾਡੀ ਪ੍ਰੀਸਾਈਜ਼ ਡਿਟੇਲ ਦੀ ਜ਼ਰੂਰਤ ਹੈ ਕੱਲੇ ਕਰਮਨ ਸਿਸਕਲੀ ਜੇ ਮੇਰੀ ਕੁਡਲੀ ਬਣੀ ਹੋਈ ਹੈ ਹਨਾ ਮੇਰੀ ਕੁਡਲੀ ਬਣਾਈ ਸੀਗੇ ਮੇਰੇ ਫਾਦਰ ਸਾਹਿਬ ਨੇ ਓਕੇ ਤੇ ਪੂਰੇ ਟੱਬਰ ਸਿਰਫ ਮੇਰੀ ਕੁਡਲੀ ਬਣਾਈਗੇ ਉਹਨਾਂ ਨੇ ਹੋਰ ਕਿਸੇ ਦੀ ਨਹੀਂ ਬਣਾਈ ਤਾਂ ਕੀ ਉਹ ਸਿਰਫ ਜਾਣਨ ਵਾਸਤੇ ਵੀ ਇਦਾਂ ਕਿਉਂ ਹੋਊਗਾ ਕਿਉਂ ਹੋਊਗਾ ਹੀ ਹੋਊਗਾ ਕਰਮਨ ਉਹ ਨਾ ਤੁਹਾਡੀ ਲਾਈਫ ਦੀ એનર્ਜੀ ਨੂੰ ਤੁਹਾਡੀ ਐਬਿਲਿਟੀਜ਼ ਨੂੰ ਦੇਖਣ ਵਾਸਤੇ ਹੈ ਲਾਈਕ ਕਿਸੇ ਦਾ 5th ਪਾਰਟ ਦੇ ਉੱਤੇ ਕੇਤੂ ਹੈ ਤਾਂ ਉਹ ਐਕਟਰ ਹੋ ਸਕਦਾ ਹੈ ਕਿਸੇ ਦਾ ਚੰਦਰ ਮਾਇਤਾ ਉਹ ਸਿੰਗਰ ਹੋ ਸਕਦਾ ਹੈ ਜੇ ਕਿਸੇ ਦੇ ਗੁਰੂ ਤੇ ਬੁੱਧੀ ਯੁਤੀ ਹੈ ਤਾਂ ਉਹ ਕਿਤੇ ਨਾ ਕਿਤੇ ਅ ਪੱਤਰਕਾਰ ਹੋ ਸਕਦਾ ਹੈ ਐਡੀਟਰ ਹੋ ਸਕਦਾ ਹੈ ਤਾਂ ਇਹ ਯੋਗ ਹੋਣਗੇ ਤੁਸੀਂ ਹਜ਼ਾਰ ਕੁਡਲੀਆਂ ਲਾਉਂਗੇ ਜਿਹੜੇ ਤੁਸੀਂ ਇਹ ਕਹੋ ਕਿ ਇਹ ਇਨਸਾਨ ਕੀ ਕਰਦੇ ਨੇ ਇਹਨਾਂ ਦਾ ਚਾਰਟ ਹੈ ਥਿਸ ਇਸ ਅ ਰੋਂਗ ਐਸਟ੍ਰੋਲੋਜੀ ਮੈਂ ਕਹਿ ਰਿਹਾ ਕਿ ਜੇ ਪੱਤਰਕਾਰ ਨੇ ਤਾਂ ਇਹਨਾਂ ਦੇ 10 ਯੋਗਾਂ ਚੋਂ ਇੱਕ ਯੋਗ ਨਾਲ ਦੀ ਕੁਡਲੀ ਚਾਹਤੇ ਉਹ 100% ਹੋਏਗਾ ਲਾਈਕ ਉਦਾਂ ਹੀ ਤੁਹਾਡੀ એનર્ਜੀ ਪੜ੍ਹਨੀ ਚਾਹੀਦੀ ਸੀ ਕਿ ਤੁਸੀਂ ਕਾਦੇ ਲਈ ਬੋਨ ਹੋਏ ਹੋ ਤੁਹਾਡਾ ਪਰਪਸ ਆਫ ਲਾਈਫ ਕੀ ਹੈ 댓्स ਇਟ ਆਨਲੀ ਥੈਂਕ ਯੂ ਥੈਂਕ ਯੂ so much ਆਖਰੀ ਲਾਸਟ ਕੁਐਸਚਨ ਹੈ ਜੀ ਹਾਂਜੀ ਅਸਟ੍ਰੋਲੋਜੀ ਦਾ ਲਾਸਟ ਕੁਐਸਚਨ ਹੈ ਮੈਂ ਕੈਮਰਾ ਟੀਮ ਨੂੰ ਕਹੂੰਗਾ ਥੋੜਾ ਜਿਆ ਕਿਉਂਕਿ ਆਪਾਂ ਨਾਰਮਲੀ ਸਟੂਡੀਓ ਚ ਕਰਦੇ ਆ ਗੈਸਟ ਨੂੰ ਕਈ ਵਾਰੀ ਨਹੀਂ ਧਿਆਨ ਰਹਿੰਦਾ ਕਿ ਤੁਸੀਂ ਕੈਮਰਾ ਚਲਾ ਰਹੇ ਹੋ ਅੱਗੋਂ ਪਿੱਛੋਂ ਲੰਘ ਰਹੇ ਹੋ ਤਾਂ ਉਹਨਾਂ ਨੂੰ ਕਾਈਂਡਲੀ ਰੋਕ ਦਿਆ ਕਰੋ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਕਵਰੇਜ ਜਿਹੜੀ ਆਪਣੀ ਜਾਣੀ ਹੈ ਸੋ ਇਸ ਤੋਂ ਬਾਅਦ ਗੁਰਪ੍ਰੀਤ ਕੁਗੀਪਾ ਜੀ ਪ੍ਰਿੰਸ ਕੇਜੇ ਬਾਜੀ ਦੇ ਨਾਲ ਸਾਡਾ ਸੈਸ਼ਨ ਹੈ ਪਰ ਆਖਰੀ ਇੰਪੋਰਟੈਂਟ ਪੰਡਤ ਜੀ ਮੈਂ ਤੁਹਾਡੇ ਤੋਂ ਵੀ ਚਾਹੁੰਦਾ ਕਿ ਤਵੱਜੋ ਦਿਓ ਤੁਸੀਂ ਤਾਂ ਸਹਿਮਤ ਹੋਵੋਗੇ ਜੋ ਜੋ ਆਚਾਰਿਆ ਜੀ ਕਹਿ ਰਹੇ ਨੇ ਇਹਨਾਂ ਦੇ ਨਾਲ ਸੋ ਆਖਰੀ ਸਵਾਲ ਹੈ ਸਟ੍ਰਾਲਰਜ਼ ਆ ਸਰ ਮੇਰਾ ਇੱਕ ਕੁਐਸਚਨ ਤੁਹਾਡੇ ਤੋਂ ਇਹ ਹੈ ਕਿ ਤੁਸੀਂ ਦਸ਼ਾ ਤੇ ਦਿਸ਼ਾ ਦੱਸਦੇ ਹੋ ਸਿਰਫ ਕੋਈ ਨਗਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ ਇਹ ਗੱਲ ਠੀਕ ਹੈ ਕਿ ਫਿਰ ਤੁਸੀਂ ਜਿਵੇਂ ਹੁਣ ਸਾਡੇ ਸਕੂਲ ਚੱਲ ਰਹੇ ਨੇ ਅੱਗੇ ਉਸਟੀਮਸ ਲੈ ਰਿਹਾ ਪਹਿਲਾਂ ਹੀ ਜਾ ਕੇ ਤੁਸੀਂ ਸੈਸ਼ਨ ਕਰੋ ਕਿ ਬੱਚਿਆਂ ਨੂੰ ਇਹੀ ਇਹੀ ਉਹਨਾਂ ਦੇ ਅਕੋਰਡਿੰਗ ਲੈਣਾ ਚਾਹੀਦਾ ਤੁਸੀਂ ਬੁਲਾਓ ਤਾਂ ਸਹੀ ਠੀਕ ਆ ਤੁਹਾਨੂੰ ਬੁਲਾਣੇ ਆ ਠੀਕ ਹੈ ਜੀ ਮੈਂ ਬੁਲਾਉਂਗੀ ਮੈਂ ਤੁਹਾਨੂੰ ਸੱਦਾ ਦਵਾਂਗੀ ਠੀਕ ਹੈ ਤੁਸੀਂ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਪਹਿਲਾਂ ਹੀ ਦੱਸੋ ਨਹੀਂ ਬਿਲਕੁਲ ਪਤਾ ਪਤਾ ਕੀ ਹੈ ਮੈਂ ਭੈਣ ਜੀ ਤੁਹਾਨੂੰ ਕਲੀਅਰ ਕਰਦਾ ਇੱਕ ਛੋਟੀ ਜੀ ਗੱਲ ਇਹਦੇ ਲਈ ਨਾ ਬਹੁਤ ਕਲੀਅਰ ਸਾਇੰਸ ਹੈ ਕਿ ਇਨਸਾਨ ਨੂੰ ਕਿਹੜੇ ਸਬਜੈਕਟ ਵਿੱਚ ਪੜ੍ਹਨੇ ਚਾਹੀਦੇ ਆ ਤੇ ਕਿਹੜੇ ਸਬਜੈਕਟ ਨਹੀਂ ਪੜ੍ਹਨੇ ਚਾਹੀਦੇ ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਮਨਾ ਕੀਤੇ ਜਾ ਰਹੇ ਉਹ ਨਹੀਂ ਪੜ੍ਹਨੇ ਚਾਹੀਦੇ ਇਦਾ ਸਿਰਫ ਇਨਾ ਘਰਤ ਹੈ ਕਿ ਕਿਹੜੇ ਸਬਜੈਕਟ ਵਿੱਚ ਉਹ ਬਹੁਤ ਐਕਸਟਰਾ ਆਰਡੀਨਰੀ ਪਰਫਾਰਮ ਕਰ ਸਕਦਾ ਹੈ ਉਹਦੀ એનર્ਜੀ ਕਿ ਸਟਾਈਲ ਨਹੀਂ ਫਿਰ ਉਹ ਆਪਣੀ એનર્ਜੀ ਉਹਦੇ ਵਿੱਚ ਹੀ ਲਗਾਏ ਨਾ ਐਗਜੈਕਟਲੀ ਇਹੀ ਹੋਣਾ ਚਾਹੀਦਾ ਤੁਸੀਂ ਕਦੇ ਬਲਾਉ ਜ਼ਰੂਰ ਆਵਾਂਗੇ ਸਾਡਾ ਐਜੂਕੇਸ਼ਨ ਸਿਸਟਮ ਹੀ ਨਹੀਂ ਕਰਨ ਦਿੰਦਾ ਜੀ ਜੇ ਬੱਚੇ ਨੂੰ ਕਹਿ ਵੀ ਦੇਾਂਗੇ ਕਿ ਕੱਲੀ ਸਪੋਰਟਸ 'ਚ ਚਲਾ ਜਾ ਤਾਂ ਟੀਚਰਾਂ ਨੇ ਘੇਰ ਲੈਣਾ ਸਵੇਰੇ ਸਰ ਨਹੀਂ ਨਹੀਂ ਪਿੱਛੇ ਇੱਕ ਕੁਐਸਚਨ ਹੈ ਜੀ ਲਾਸਟ ਕੁਐਸਚਨ ਇਸ ਸੈਸ਼ਨ ਦਾ ਬਿਲਕੁਲ ਗੁਰਪ੍ਰਿੰਤ ਕੁਗੀ ਬਾਜੀ ਔਰ ਪ੍ਰਿੰਸ ਕੇਜੇ ਬਾਜੀ ਦੇ ਨਾਲ ਜੀ ਜੀ ਹਾਂਜੀ ਸਤਿ ਸ੍ਰੀ ਅਕਾਲ ਸਰ ਸਰਪਕਾਲ ਦੋਸ਼ ਕੀ ਹੁੰਦਾ ਜੀ ਹਾਂਜੀ ਸਰਪਕਾਲ ਦੋਸ਼ ਸਰਪਕਾਲ ਦੋਸ਼ ਕੀ ਹੁੰਦਾ ਹੈ ਜੀ ਮੈਂ ਤਾਂ ਪਹਿਲੀ ਵਾਰ ਸੁਣ ਰਿਹਾ ਹਾਂ ਭਾਈ ਜੀ ਸਰਪਕਾਲ ਦੋਸ਼ ਨਹੀਂ ਹੁੰਦਾ ਕਾਲ ਸਰਪ ਦੋਸ਼ ਹੁੰਦਾ ਹੈ ਕਾਲ ਸਰਪ ਦੋਸ਼ ਹਾਂਜੀ ਹਾਂਜੀ ਜਦੋਂ ਰਾਹੁ ਦੇ ਰਾਹੁ ਤੇ ਕੇਤੂ 12 ਹਾਊਸਸੇ ਨੇ ਜਦੋਂ ਇੱਕ ਦੂਜੇ ਦੇ ਸਾਹਮਣੇ ਹੋਣ ਤੇ ਸਾਰੇ ਪਲੈਨੈਟਸ ਇਹਦੇ ਇੱਕ ਪਾਸੇ ਆ ਜਾਣ ਇਨੂੰ ਕਾਲ ਸਰਪ ਦੋਸ਼ ਮੰਨਿਆ ਜਾਂਦਾ ਹੈ ਰਾਹੂ ਇੱਕ ਤਰੀਕੇ ਨਾਲ ਉਹਨੂੰ ਸੱਪ ਮੰਨਦੇ ਆਂ ਕਹਿੰਦੇ ਆਂ ਸਾਰੇ ਗ੍ਰਹਿ ਨੂੰ ਸੱਪ ਨੇ ਕੁੰਡਲੀ ਪਾ ਲਈ ਉਹ ਰਿਜ਼ਲਟ ਨਹੀਂ ਦੇ ਰਹੇ ਬਟ ਇਹ ਝੂਠ ਹੈ ਇਦਾਂ ਦਾ ਹੁੰਦਾ ਕੁਝ ਨਹੀਂ ਇਹ ਡਰਾਂ ਦੀ ਗੱਲ ਹੈ ਕਾਲ ਸਰਪ ਦੋਸ਼ ਜੈਸੀ ਕੋਈ ਚੀਜ਼ ਨਹੀਂ ਇਟਸ ਅ ਕਾਈਂਡ ਆਫ ਯੋਗ ਓਨਲੀ ਫਿਰ ਉਹ ਨੁਕਸਾਨ ਹੋਣ ਲੱਗ ਜਾਂਦਾ ਕਿ ਨਹੀਂ ਹੁੰਦਾ ਹੀ ਨਹੀਂ ਹੈ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਗੱਲਬਾਤ ਕਰਨ ਦੇ ਲਈ ਔਰ ਆਚਾਰਿਆ ਜੀ ਤੁਹਾਡਾ ਬਹੁਤ ਧੰਨਵਾਦ ਤੁਸੀਂ ਸਮਾਂ ਕੱਢਿਆ ਤੁਸੀਂ ਆਏ ਔਰ ਮੈਂ ਉਮੀਦ ਕਰਦਾ ਕਿ ਜੋ ਬਿਲੀਵ ਕਰਦੇ ਨੇ ਜਿਵੇਂ ਬਰਮਨੰਦ ਗਰੀਜੀ ਪੰਡਤ ਜੀ ਬੈਠੇ ਹੈ ਮੰਨਦੇ ਨੇ ਜਿਹੜੇ ਮੰਨਦੇ ਨੇ ਉਹਨਾਂ ਦੇ ਲਈ ਹੈ ਤੇ ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਇਹ ਮਨਾਨ ਦੀ ਕੋਸ਼ਿਸ਼ ਕਰ ਰਹੀ ਹੈ ਵੀ ਮੰਨਿਆ ਕਰੋ ਪਾਸਟਰ ਜਿਵੇਂ ਪਾਸਟਰ ਦੀ ਕੋਈ ਨਹੀਂ ਸਾਰਿਆਂ ਦੀ ਆਪਣੀ ਆਪਣੀ ਇੱਛਾ ਹੈ ਪਰ ਪੜਨਾ ਤੇ ਜ਼ਰੂਰ ਚਾਹੀਦਾ ਹੈ ਜੇ ਗਿਆਨ ਹੈ ਤਾਂ ਉਹਨੂੰ ਪੜ ਕੇ ਨਕਾਰੋ ਬਿਨਾ ਪੜੇ ਨਾ ਨਕਾਰੋ ਪਾਸਟਰ ਜੀ ਨੇ ਤਾਂ ਸਿਰੋ ਨਕਾਰਿਆ ਵੀ ਇਹ ਨਹੀਂ ਹੁੰਦਾ ਜਿਵੇਂ ਹਨਾ ਮੇਰੇ ਖਿਆਲੇ ਫੇਰੇ ਇਹ ਗੱਲ ਆ ਗਈ ਕਿ ਧਰਮ ਦੀ ਗੱਲ ਆ ਗਈ ਹੈ ਜਿਹੜੇ ਧਰਮ ਚ ਜਿਹੜੀ ਗੱਲ ਬਲੀਵ ਕਰ ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਸਿੱਖ ਧਰਮ ਤੋਂ ਬਿਲੋਂਗ ਕਰਦਾ ਤਾਂ ਸਾਨੂੰ ਸ਼ੁਰੂ ਤੋਂ ਕਿਹਾ ਗਿਆ ਵੀ ਇਹ ਨਹੀਂ ਹੁੰਦੀਆਂ ਇਹ ਚੀਜ਼ਾਂ ਪਰ ਇਹ ਇਹਨਾਂ ਨੇ ਕਿਹਾ ਕਿ ਮੈਂ ਸਿੱਖ ਧਰਮ ਚ ਜਨਮ ਪੈਦਾ ਹੋ ਕੇ ਵੀ ਮੈਂ ਅਡਾਪਟ ਕੀਤਾ ਔਰ ਸਮਝਿਆ ਅਸ਼ੋਕ ਜੀ ਆਖਰੀ ਸਵਾਲ ਹੈ ਕਿਉਂਕਿ ਸੈਸ਼ਨ ਦਾ ਵਕਤ ਹੋ ਗਿਆ ਲਾਸਟ ਸਵਾਲ ਹੈ ਜੀ ਤੁਹਾਡਾ ਕੀ ਸਵਾਲ ਕਰਨਾ ਚਾਹੁੰਦੇ ਹੋ ਭਾਈ ਜਸ ਜੀ ਜੀ ਆਨ ਹੈ ਜੀ ਜਿਵੇਂ ਧਰਮ ਵਾਲੀ ਬਾਤ ਵੀ हम लोग आपके धर्म में सिखाया जाता है कि ये ऐसा कुछ नहीं होता तो हमारे धर्म में भी ना गीता में लिखा गया कि तुम अपना कर्म करो हाथों की रेखा कुछ नहीं होती तुम्हारे कर्म डिपेंड करती है तो जैसा की आचार्य जी जी ने कहा, कहा कि राहुल गांधी प्रधानमंत्री नहीं बनेंगे खैर वो भी मैं भी नहीं चाहता प्रधानमंत्री बने बट वो अपना कर्म तो कर ही रहे हैं ना नहीं नहीं भाई साहब वहां तक तो हम बात ही नहीं ना कर रहे हैं हम ये कह रहे हैं कि प्रोबेबिलिटी के सिद्धांत क्या कहते हैं एस्ट्रोलॉजी के कि वो बनेंगे या नहीं बनेंगे तो एस्ट्रोलॉजिकल uh, प्रोबेबिलिटी ये कहती है कि वो वो नहीं नहीं नहीं, बनेंगे। मतलब उनके कर्म कर्म कुछ नहीं कहते? है। नहीं, वो अपनी उनका, उनका राजनीति किसी पद की लालसा के लिए नहीं है ना उनका तो फैमिली कितना एक बार मैं, मैं कौन जेल जाऊंगा कौन नहीं जाऊंगा मैं अपनी कुंडली दिखाई नहीं ना दस्यो ਜਿਵੇਂ ਬਹੁਤ ਸਾਰੇ ਲੋਕ ਜੇਲ੍ਹ ਦੀ ਰੋਟੀ ਮੰਗਾ ਕੇ ਖਾਂਦੇ ਆ ਹਸਪੀਟਲ ਦੀ ਰੋਟੀ ਇਹ ਆਮ ਹੈ ਉਹਦੇ ਨਾਲ ਹੁੰਦਾ ਕੁਝ ਨਹੀਂ ਭਾਜੀ ਜਾਣਾ ਤਾਂ ਪੈਂਦਾ ਹੀ ਹੈ ਜਾਣਾ ਪੈਂਦਾ ਹੀ ਹੈ ਪਰ ਇਹ ਤੁਸੀਂ ਦੱਸ ਦਿੰਦੇ ਹੋ ਦੇਖ ਕੇ ਵੀ ਜੇਲ੍ਹ ਕੌਣ ਜਾਊਗਾ ਭਾਜੀ ਮੈਂ ਨਾ ਇਹ ਨਹੀਂ ਕਹਿੰਦਾ ਵੀ ਮੈਂ ਦੱਸ ਦਿੰਦਾ ਮੈਂ ਨਹੀਂ ਆਣੀ ਚਾਹੀਦੀ ਮੈਂ ਇਹ ਕਹਿੰਦਾ ਜੇ ਕਿਸੇ ਦੀ ਵੀ ਕੁੰਡਲੀ ਦੇ ਅੰਦਰ ਰਾਹੂ ਤੇ ਸੂਰੇ ਦਾ ਯੋਗ ਬਣਦਾ ਹੈ ਤੇ ਉਹਦਾ ਕਿਸੇ ਦਾ ਵੀ ਸੰਬੰਧ 12ਵੇਂ ਘਰ ਤੋਂ ਹੈ ਐਪ ਦੇ ਉੱਤੇ ਕੁੰਡਲੀ ਬਣ ਜਾਂਦੀ ਹੈ ਬਣਾ ਕੇ ਦੇਖ ਲਿਓ ਤਾਂ ਜੇਲ੍ਹ ਜ਼ਰੂਰ ਜਾਓਗੇ ਜਾਊਗੇ ਜਾਊਗਾ ਬਹੁਤ ਧੰਨਵਾਦ ਜ਼ੋਰਦਾਰ ਤਾੜੀਆਂ ਆਚਾਰਿਆ ਸੁਵਿੰਦਰ ਜੀ ਵਾਸਤੇ